1971 ਦੀ ਜੰਗ ਦੇ ਅਸਲ ਹੀਰੋ ਲੌਂਗੋਵਾਲਾ ਪੋਸਟ ਦਾ ਜ਼ਿਕਰ ਹੁੰਦਾ ਜਦੋਂ ਬਾਰਡਰ ਫਿਲਮ ਬਣੀ, ਵਨ ਫਿਲਮ ਬਣੀ, ਤੁਹਾਡੇ ਮਨ 'ਚ ਕੀ ਕੀ ਖਿਆਲ ਚੱਲੇ ਜਦੋਂ ਤੁਸੀਂ ਦੇਖੀ ਹੋਣੀ ਜਾਂ ਲੋਕਾਂ ਤੋਂ ਸੀਨਾਂ ਬਾਰੇ ਜ਼ਿਕਰ ਸੁਣਿਆ ਹੋਣਾ, ਮਨ ਉਦਾਸ ਹੋਇਆ ਸੀ?
ਸੰਨੀ ਦਿਓਲ ਦੇ ਵਿੱਚ ਮਾੜੀ ਮੋਟੀ ਕੋਈ ਹੈਗੀ ਹੈ ਨਾ ਪੰਜਾਬੀਅਤ, ਜੇ ਉਹਨੇ ਫਗਵਾੜੇ ਦਾ ਪਾਣੀ ਪੀਤਾ ਜਾਂ ਖੰਨੇ ਦਾ ਪੀਤਾ ਜਾਂ ਲੁਧਿਆਣੇ ਦਾ, ਉਹ ਖੁਦ ਸਾਨੂੰ ਮਿਲੇ ਆਣ ਕੇ। ਟੀਵੀ ਤੇ ਦੇਖੀ ਫਿਲਮ, ਮੈਂ ਕਿਹਾ ਸੰਨੀ ਦਿਓਲ ਰੋਲ ਕਰ ਰਿਹਾ ਕੁਲਦੀਪ ਸਿੰਘ ਚਾਂਦਪੁਰੀ ਦਾ, ਇਹ ਸਾਡੇ ਮੇਜਰ ਸੀ ਉਦੋਂ। ਤੇ ਜਦ ਅਸੀਂ ਦੇਖਿਆ ਇਹ ਵੀ ਕੀ ਦਿਖਾ ਰਹੇ ਆ।
डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा 5 लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਉਹਦੇ 'ਚ ਜਿਵੇਂ ਇੱਕ ਗੁੱਥਮ ਗੁੱਥਾ ਵਾਲੀ ਲੜਾਈ, ਘਸੁੰਨੋ ਘਸੁੰਨੀ ਆਹਮਣੇ ਸਾਹਮਣੇ ਆ, ਉਹ ਬਿਲਕੁਲ ਨਹੀਂ ਆ, ਕੋਈ ਸੀਨ ਨਹੀਂ। ਸਾਡੇ ਜਵਾਨਾਂ ਨੇ ਤਾਂ ਉਹਨਾਂ ਨੂੰ ਪੋਸਟ ਦੇ ਉੱਤੇ ਚੜ੍ਹਨ ਹੀ ਨਹੀਂ ਦਿੱਤਾ ਤੇ ਕੋਈ ਘਸੁੰਨ ਮੁੱਕੀ ਵਾਲੀ ਤੇ ਲੜਾਈ ਦੀ ਗੱਲ ਹੀ ਨਹੀਂ ਕੋਈ। ਇਹ ਸਾਨੂੰ ਸਾਰਿਆਂ ਨੂੰ ਤਕਰੀਬਨ ਮਰੇ ਦਿਖਾ ਰਿਹਾ ਤੇ ਅਸੀਂ ਤੇ ਜਿੰਦਾ ਆ, ਬਹੁਤ ਸਾਰੇ ਬੰਦੇ ਜਿੰਦਾ ਸਾਡੇ। ਜੇ ਅਸੀਂ ਹੁਣ ਕਹੀਏ ਕਿਸੇ ਨੂੰ ਵੀ ਸੰਨੀ ਦਿਓਲ ਨੇ ਇਹ ਦਿਖਾਇਆ, ਉਹ ਕਹਿਣਗੇ ਨਹੀਂ, ਜੋ ਉਹਨੇ ਦਿਖਾਇਆ ਉਹ ਠੀਕ ਹੈ। ਤੇ ਮੈਂ ਕਿਹਾ ਜਿਹੜੇ ਅਸੀਂ ਉੱਥੇ ਲੜ ਕੇ ਆਏ ਲੌਂਗੋਵਾਲਾ, ਜਿਹੜੇ ਮੁਕਾਬਲਾ ਕਰਦੇ ਕੀਤਾ ਵਾ ਅਸੀਂ ਦੁਸ਼ਮਣ ਦਾ, ਉਹਨਾਂ ਦੀ ਗੱਲ ਝੂਠੀ ਆ ਤੇ ਜਿਹੜਾ ਉਹ ਉੱਥੇ ਬੰਬੇ ਬੈਠਾ ਗੱਲਾਂ ਕਰੀ ਜਾਂਦਾ ਵਾ, ਉਹਦੀ ਗੱਲ ਸੱਚੀ ਆ। ਲੇਕਿਨ ਮਨੋਰੰਜਨ ਤਾਂ ਉਦੋਂ ਹੁੰਦਾ ਜਦ ਉੱਥੇ ਆਹਮਣੇ ਸਾਹਮਣੇ ਦੁਸ਼ਮਣ ਕਹਿੰਦਾ ਨਾ ਵੀ ਆ ਜਾਓ, ਤੇ ਫਿਰ ਉਹਦੇ ਨਾਲ ਪੰਜਾ ਲੜਾਉਣਾ ਪੈਂਦਾ, ਫਿਰ ਪਤਾ ਲੱਗਦਾ ਵੀ ਕੀ ਬਣਦਾ ਹੈ। ਇਹ ਜਾ ਕੇ ਤਾਂ ਆਵੇ ਇੱਕ ਵਾਰ। ਇਹ ਸ਼ਹੀਦ ਹੋ ਗਏ, ਇਹ ਦਿਖਾ ਰਿਹਾ ਸੰਨੀ ਜੀ ਮਾਸਟਰ ਜੀ, ਤੇ ਫਿਰ ਉੱਥੇ ਉਹਨਾਂ ਨੇ ਇਹ ਕਿਉਂ ਨਹੀਂ ਦਿਖਾਇਆ ਵੀ ਲੌਂਗੇਵਾਲਾ ਉਹਨਾਂ ਨੇ ਕੈਪਚਰ ਕਰ ਲਿਆ ਪਾਕਿਸਤਾਨ ਨੇ? ਤੇ ਇਹਨੇ ਕਿਵੇਂ ਦਿਖਾ ਦਿੱਤਾ ਵੀ ਉੱਥੇ ਉਹ ਸਾਰੇ ਮਰ ਗਏ ਆ? ਜੇ ਸਾਰੇ ਮਰ ਗਏ ਤੇ ਫਿਰ ਪਾਕਿਸਤਾਨ ਨੂੰ ਕਿਉਂ ਨਹੀਂ ਦਿਖਾਇਆ ਇਹਨਾਂ ਨੇ ਵੀ ਹਾਂ ਵੀ ਉਹਨਾਂ ਨੇ ਕਬਜ਼ਾ ਕਰ ਲਿਆ? ਇਹ ਵੀ ਦਿਖਾਉਂਦਾ ਫਿਲਮ 'ਚ।
ਡਿਊਟੀ ਉਸ ਸਮੇਂ ਕਿੱਥੇ ਕਿੱਥੇ ਤੁਸੀਂ ਮੋਰਚਾ ਸੰਭਾਲੀ ਬੈਠੇ?
ਮੇਰਾ ਮੋਰਚਾ ਸੀ ਬਿਲਕੁਲ ਸੈਂਟਰ 'ਚ। ਮੇਰੇ ਕੋਲੇ ਟੌਪ ਸੀਕ੍ਰੇਟ ਡਾਕੂਮੈਂਟ ਸੀ। ਜਦ ਯਾ ਅਲੀ ਯਾ ਅਲੀ ਉਹਨਾਂ ਦਾ ਹੋਇਆ, ਉਦੋਂ ਮੈਂ ਨਾਲ ਦੇ ਮੁੰਡੇ ਨੂੰ ਕਿਹਾ, ਮੁੰਡਾ ਸੀ ਨਾਲ ਮੇਰੇ ਦਫ਼ਤਰ 'ਚ ਹੁੰਦਾ, ਮੈਂ ਕਿਹਾ ਲੈ ਵੀ ਦੋ ਗ੍ਰਨੇਡ ਸੁੱਟੇ ਵੀ ਲੈ ਹੁਣ ਦੇਖਦੇ ਆਂ ਵੀ ਤੂੰ ਫਾਇਰ ਕਰ ਹੁਣ। ਉਧਰੋਂ ਟੈਂਕ ਦਿਸ ਰਹੇ ਸੀ ਵੀ ਇਹ ਹੁਣ ਇਹਨਾਂ ਨੇ ਲਾਈਨ ਅਪ ਕਰ ਲਏ ਟੈਂਕ। ਲਾਈਨ ਅਪ ਕਰਨ ਤੋਂ ਬਾਅਦ ਵੀ ਇਹ ਸਾਡੇ ਤੇ ਕਾਊਂਟਰ ਅਟੈਕ ਸ਼ੁਰੂ ਕਰਨਗੇ।
ਟਾਰਗੇਟ ਤੇ ਆ ਸਕਦੇ ਸੀ।
ਸਾਹਮਣੇ ਟਾਰਗੇਟ ਸੀ, ਜਿਵੇਂ ਹੁਣ ਜਿੱਧਰੋਂ ਇੱਧਰੋਂ ਟੈਂਕ ਆ ਰਿਹਾ, ਅਸੀਂ ਬਿਲਕੁਲ ਸਾਹਮਣੇ ਸੀ, ਇਸ ਤਰ੍ਹਾਂ ਗੋਲਾਈ 'ਚ ਸੀ। ਉਹਨਾਂ ਦੀ ਸਟੇਟਮੈਂਟ ਮੁਤਾਬਕ ਵੀ 45 ਟੈਂਕ ਤੇ ਕ੍ਰਾਸ ਕਰ ਆਏ ਸੀ, ਬਾਕੀ ਆ ਰਹੇ ਸੀ ਪਿੱਛੇ।
ਪਾਕਿਸਤਾਨੀਆਂ ਨੇ ਉਸ ਸਮੇਂ ਜੈਸਲਮੇਰ ਜਾ ਕੇ ਵੀ ਨਾਸ਼ਤਾ ਕਰਾਂਗੇ ਸਵੇਰ ਦਾ ਸੀ।
ਉਹ ਕਹਿੰਦੇ ਬ੍ਰੇਕਫਾਸਟ ਸਾਡੀ ਉੱਥੇ ਆ, ਹਰੀਆਂ ਮਿਰਚਾਂ ਉਹਨਾਂ ਦੇ ਕੋਲੇ ਆ। ਆਹ ਜਿਹੜੀ ਆ ਇਹਦੇ 'ਚ ਘਿਓ ਸੀ।
ਆਹ ਕੇਨੀ ਜੀ ਵੀ ਦਿਖਾਇਓ ਮਾੜੀ ਜਿਹੀ, ਜਿਹੜੀ ਇਹ ਉਸ ਸਮੇਂ ਦੀ ਜਿਹੜੀ ਤੁਸੀਂ ਇਹ ਕਿਸ ਉਹਨਾਂ ਦੇ ਟੈਂਕ ਦੇ ਵਿੱਚ ਸੀ?
ਇਹ ਇਹ ਉਹਨਾਂ ਦੇ ਟੈਂਕ ਜਿਹੜਾ ਉੱਥੇ ਖੜਾ ਨਾ, ਉਸ ਟੈਂਕ ਚੋਂ ਕੱਢੀ, ਜਿਹੜਾ ਸਾਡੀ ਪੋਸਟ ਦੇ ਲਾਗੇ ਉੱਥੇ ਲੌਂਗੇਵਾਲਾ ਖੜਾ, ਉਹਦੇ ਵਿੱਚ ਸੀ ਇਹ।
ਪੰਜਾਬ ਦੇ ਕਿੰਨੇ ਕੁ ਸਿੱਖ ਸੀ ਉਸ ਬਟਾਲੀਅਨ ਦੇ ਵਿੱਚ?
ਸਾਰੀ ਸਾਡੀ ਹੈ ਹੀ ਪੰਜਾਬ ਰੈਜੀਮੈਂਟ ਸੀ ਇਹ। ਕਿੱਥੇ ਦੇਖੋ 2000 ਅਗਰ ਬੰਦਾ ਹੈ ਉਹਨਾਂ ਦਾ ਤੇ 2000 ਫਾਇਰ ਕਰ ਰਿਹਾ, ਕਿ ਸਿੰਗਲ ਸਿੰਗਲ ਗੋਲੀ ਵੀ ਕਰਦੇ ਆ ਤੇ ਕਿੰਨੀ ਆਊਗੀ 2000? ਕਿੱਥੇ ਸਾਡੇ 85 ਆਦਮੀ, 85 ਆਦਮੀਆਂ ਨੇ ਉਦੋਂ ਫਾਇਰ ਕਰਨਾ ਵਾ ਜਦ ਦੁਸ਼ਮਣ ਦੀਂਹਦਾ ਸਾਹਮਣੇ ਵੀ ਹਾਂ ਹੁਣ ਮੇਰੀ ਮਾਰ ਚ ਹੁਣ ਨਹੀਂ ਛੱਡਣਾ।
1997 ਦੇ ਵਿੱਚ ਸਨੀ ਦਿਓਲ ਦੀ ਬਾਰਡਰ ਫਿਲਮ ਆਈ ਸੀ ਤੇ ਹੁਣ ਬਾਰਡਰ 2 ਆਈ ਆ, ਪਰ ਜਿਹੜੀ ਬਾਰਡਰ 1 ਫਿਲਮ ਆਈ ਸੀ ਉਸ ਨੂੰ ਲੈ ਕੇ ਪਹਿਲਾਂ ਵੀ ਵਿਵਾਦ ਉੱਠਦਾ ਰਿਹਾ। ਅਸਲ ਦੇ ਵਿੱਚ ਉਹ ਫਿਲਮ 1971 ਦੇ ਵਿੱਚ ਜਦੋਂ ਜੰਗ ਹੋਈ, ਖਾਸ ਕਰਕੇ ਲੌਂਗੋਵਾਲਾ ਪੋਸਟ ਦਾ ਜ਼ਿਕਰ ਹੁੰਦਾ, ਉਹ ਸਾਰਾ ਕੁਝ ਉਸ ਦੇ ਵਿੱਚ ਦਰਸਾਇਆ ਗਿਆ। ਪਰ ਇਹ ਵੀ ਸਵਾਲ ਉੱਠਦੇ ਨੇ ਕਿ ਉਸ ਫਿਲਮ ਦੇ ਵਿੱਚ ਤੱਥਾਂ ਨੂੰ ਤੋੜਿਆ ਗਿਆ, ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਸਾਡੇ ਨਾਲ ਉਸ ਜੰਗ ਦੇ ਅਸਲ ਹੀਰੋ, ਫਿਲਮਾਂ ਦੇ ਵਿੱਚ ਤਾਂ ਨਕਲੀ ਹੀਰੋ ਹੁੰਦੇ ਨੇ, ਪਰ ਜਿਹੜੇ ਅਸਲ ਹੀਰੋ ਨੇ ਉਹ ਸਾਡੇ ਨਾਲ ਨੇ ਇਸ ਸਮੇਂ ਹੌਲਦਾਰ ਮੁਖਤਿਆਰ ਸਿੰਘ, ਜਿਨ੍ਹਾਂ ਨੇ ਉਹ ਜੰਗ ਲੜੀ ਆ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹਨਾਂ ਨੂੰ ਕਈ ਇਤਰਾਜ਼ ਵੀ ਨੇ ਸਨੀ ਦਿਓਲ ਦੀ ਉਸ ਫਿਲਮ ਤੇ। ਹੁਣ ਬਾਰਡਰ 2 ਵੀ ਆਈ ਆ, ਉਸ ਦੇ ਬਾਰੇ ਵੀ ਮੈਂ ਕਈ ਫੌਜੀਆਂ ਦੇ ਬਿਆਨ ਸੁਣੇ ਨੇ ਕਿ ਉਸ ਦੇ ਵਿੱਚ ਵੀ ਕਈ ਤੱਥ ਗਲਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਿੰਨੀ ਐਫਰਟਸ ਕਰਕੇ ਆਏ ਹੋ, ਲੱਭ ਲੱਭ ਕੇ ਆਏ ਹੋ ਮੈਨੂੰ। ਅਦਰਵਾਇਜ਼ ਇੰਨੀ ਐਫਰਟਸ ਬਹੁਤ ਘੱਟ ਲੋਕ ਕਰਦੇ ਆ, ਕਿਉਂਕਿ ਤੁਹਾਨੂੰ ਬਹੁਤ ਸਾਡੀ ਰਿਸਪੈਕਟ ਹੈ ਫੌਜੀਆਂ ਦੀ ਔਰ ਬਹੁਤ ਪਿਆਰ ਕਰਦੇ ਹੋ ਤੁਸੀਂ ਚੈਨਲਾਂ ਵਾਲੇ ਵੀਰ ਸਾਡੇ। ਇਸ ਕਰਕੇ ਤੁਸੀਂ ਸਾਨੂੰ ਲੱਭ ਲੱਭ ਕੇ ਤੇ ਸਾਡੀਆਂ ਗੱਲਾਂ ਸੁਣਦੇ ਵੀ ਅਸਲੀਅਤ ਕੀ ਆ।
ਤੁਸੀਂ ਉਸ 1971 ਦੀ ਜੰਗ ਦੇ ਅਸਲ ਹੀਰੋ ਹੋ, ਲੌਂਗੋਵਾਲਾ ਪੋਸਟ ਦਾ ਜ਼ਿਕਰ ਹੁੰਦਾ ਜਦੋਂ ਬਾਰਡਰ ਫਿਲਮ ਬਣੀ, 1 ਫਿਲਮ ਬਣੀ, ਤੁਹਾਡੇ ਮਨ 'ਚ ਕੀ ਕੀ ਖਿਆਲ ਚੱਲੇ ਜਦੋਂ ਤੁਸੀਂ ਦੇਖੀ ਹੋਣੀ ਜਾਂ ਲੋਕਾਂ ਤੋਂ ਸੀਨਾਂ ਬਾਰੇ ਜ਼ਿਕਰ ਸੁਣਿਆ ਹੋਣਾ, ਮਨ ਉਦਾਸ ਹੋਇਆ ਸੀ?
ਨਹੀਂ, ਜਦ ਸਾਨੂੰ ਪਤਾ ਲੱਗਾ ਨਾ ਵੀ ਬਾਰਡਰ ਫਿਲਮ ਆਈ ਇਹਦੇ ਤੇ, ਟੀਵੀ ਤੇ ਆ ਰਹੀ ਆ, ਤੇ ਥੋੜਾ ਜਿਹਾ ਇਹ ਹੋਇਆ ਵੀ ਬਾਰਡਰ ਫਿਲਮ ਜਿਹੜੀ ਆ, ਬਾਰਡਰ ਤੇ ਸਾਡੀ 1971 ਦੀ ਲੜਾਈ ਅਸੀਂ ਲੜੀ ਬਾਰਡਰ ਤੇ ਤਾਂ, ਤੇ ਵੀ ਦੇਖਦੇ ਆ ਵੀ ਕੀ ਕੀ ਆ ਰਿਹਾ ਉਹਦੇ 'ਚ। ਜਦੋਂ ਕਿਸੇ ਟਾਈਮ ਤੇ ਥੀਏਟਰ ਦੇ ਵਿੱਚ ਤਾਂ ਨਹੀਂ ਮੈਂ ਫਿਲਮ ਦੇਖੀ, ਟੀਵੀ ਤੇ ਦੇਖੀ ਹੈ। ਜਦ ਟੀਵੀ ਤੇ ਦੇਖੀ ਫਿਲਮ, ਮੈਂ ਕਿਹਾ ਸਨੀ ਦਿਓਲ ਰੋਲ ਕਰ ਰਿਹਾ ਕੁਲਦੀਪ ਸਿੰਘ ਚਾਂਦਪੁਰੀ ਦਾ, ਇਹ ਸਾਡੇ ਮੇਜਰ ਸੀ ਉਦੋਂ, ਮੇਜਰ ਕੁਲਦੀਪ ਸਿੰਘ ਚਾਂਦਪੁਰੀ ਸਾਡੇ ਕਮਾਂਡਰ ਸੀ ਉੱਥੇ ਅਲਫਾ ਕੰਪਨੀ 23 ਪੰਜਾਬ ਦੇ, ਔਰ ਲੌਂਗੇਵਾਲਾ ਲੜੇ ਆਏ ਵੀ ਚਲੋ ਦੇਖਦੇ ਹਾਂ ਕੀ ਹੈ। ਉਹ ਵਿੱਚ ਵਿੱਚ ਜਦ ਦੇਖਿਆ ਉੱਥੇ ਇੱਕ ਸੀਨ ਆਇਆ ਜਿਹਦੇ ਚ ਸੂਬੇਦਾਰ ਰਤਨ ਸਿੰਘ ਡਾਂਸ ਕਰਦੇ, ਦਿਖਾਤੇ। ਚਲੋ ਮੰਨ ਲਓ ਵੀ ਵੈਲਫੇਅਰ, ਪਰ ਸੂਬੇਦਾਰ ਸਾਹਿਬ ਉਸ ਉਮਰ 'ਚ ਨਹੀਂ ਸੀ, ਨਾ ਇਸ ਤਰ੍ਹਾਂ ਦੇ ਉਹ ਕੁਆਲਿਟੀ ਸੀ ਉਹਨਾਂ 'ਚ ਵੀ ਉਹ ਡਾਂਸ ਕਰਦੇ। ਜਿਹੜੇ ਉਹਨਾਂ ਨੇ ਉਹਦੇ 'ਚ ਕੈਪਟਨ ਸਾਹਿਬ ਦਿਖਾਏ ਆ ਕਿ ਬੀਐਸਐਫ ਦੇ ਕੈਪਟਨ ਸਾਹਿਬ ਉੱਥੇ ਹੈ ਨਹੀਂ ਸੀ। ਉੱਥੇ ਸਿਰਫ ਬੀਐਸਐਫ ਦਾ ਇੱਕ ਜਵਾਨ ਸੀ, ਉਹ ਵੀ ਸਾਨੂੰ ਜਿਹੜੇ ਪੋਸਟ ਤੇ ਰੈਕੀ ਵਾਸਤੇ ਊਠ ਦਿੱਤੇ ਸੀ ਬੀਐਸਐਫ ਦੇ, ਜਿਨ੍ਹਾਂ ਕੋਲੋਂ ਲੌਂਗੇਵਾਲ ਦੀ ਪੋਸਟ ਤੋਂ ਅਸੀਂ ਚਾਰਜ ਲਿਆ ਆ, ਉਹ ਛੱਡ ਗਏ ਸੀ ਉਹਨੂੰ। ਇੱਕ ਬੰਦਾ ਸੀ, ਬਾਕੀ ਪੋਸਟ ਉਹਨਾਂ ਜਿੰਨੇ ਵੀ ਬੀਐਸਐਫ ਦੇ ਸੀ ਉਹ ਵਿਡਰਾ ਕਰ ਗਏ, ਹੋਰ ਕਿਤੇ ਉਹਨਾਂ ਡਿਪਲੋਏ ਕਰ ਦਿੱਤੇ। ਤੇ ਜਦ ਅਸੀਂ ਦੇਖਿਆ ਇਹ ਵੀ ਕੀ ਦਿਖਾ ਰਹੇ ਆ, ਉਹਦੇ 'ਚ ਜਿਵੇਂ ਇੱਕ ਗੁੱਥਮ ਗੁੱਥਾ ਵਾਲੀ ਲੜਾਈ, ਕੁਛ ਸੁਣੀ ਆਹਮਣੇ ਸਾਹਮਣੇ ਆ, ਉਹ ਬਿਲਕੁਲ ਨਹੀਂ ਆ, ਉਹ ਕੋਈ ਸੀਨ ਨਹੀਂ।
ਉਹ ਇਤਿਹਾਸ ਨੂੰ ਤੋੜਿਆ ਗਿਆ, ਮਰੋੜਿਆ ਗਿਆ ਫਿਰ?
ਤੋੜਿਆ ਗਿਆ। ਉਹਨਾਂ ਨੂੰ ਤਾਂ ਸਾਡੇ ਜਵਾਨਾਂ ਨੇ ਤਾਂ ਉਹਨਾਂ ਨੂੰ ਪੋਸਟ ਦੇ ਉੱਤੇ ਚੜ੍ਹਨ ਹੀ ਨਹੀਂ ਦਿੱਤਾ, ਤੇ ਕੋਈ ਘਸੁੰਨ ਮੁੱਕੀ ਵਾਲੀ ਤੇ ਲੜਾਈ ਦੀ ਗੱਲ ਹੀ ਨਹੀਂ ਕੋਈ, ਮਤਲਬ ਹੀ ਕੋਈ ਨਹੀਂ ਹੈ। ਇਹ ਸਾਨੂੰ ਸਾਰਿਆਂ ਨੂੰ ਤਕਰੀਬਨ ਮਰੇ ਦਿਖਾ ਰਿਹਾ ਤੇ ਅਸੀਂ ਤੇ ਜਿੰਦਾ ਆ, ਬਹੁਤ ਸਾਰੇ ਬੰਦੇ ਜਿੰਦਾ ਸਾਡੇ। ਸਿਰਫ ਤਿੰਨ ਕੈਜੂਅਲਟੀਆਂ ਹੋਈਆਂ ਉੱਥੇ, ਜਗਜੀਤ ਔਰ ਆਪਣਾ ਚਰਨਦਾਸ ਔਰ ਬਿਸ਼ਨਦਾਸ, ਸਿਰਫ ਤਿੰਨ ਕੈਜੂਅਲਟੀਆਂ ਹੋਈਆਂ। ਤਿੰਨ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ, ਜਿਨ੍ਹਾਂ ਚੋਂ ਜ਼ਿਆਦਾ ਸੀਰੀਅਸ ਸੀ, ਪਰ ਪ੍ਰਭੂ ਨੇ ਬਹੁਤ ਕਿਰਪਾ ਕੀਤੀ, ਜਿਹੜਾ ਅਸਾਲਟ ਲਾਈਨ ਤੋੜ ਰਿਹਾ ਸੀ, ਉਹਦੀ ਜਿਹੜੀ ਐਮਐਮਜੀ ਸੀ, ਉਹਦੇ ਚ ਬੈਰਲ ਦੇ ਵਿੱਚ ਗੋਲੀ ਵੱਜੀ, ਉਹ ਬੈਰਲ ਟੇਢੀ ਹੋ ਗਈ, ਫਾਇਰ ਕਰਨ ਦੇ ਕਾਬਲ ਨਹੀਂ ਰਹੀ। ਉਹ ਬੰਦੇ ਦੇ ਫਿਰ ਮੱਥੇ ਨੂੰ ਟੱਚ ਕਰਕੇ ਗੋਲੀ ਉੱਪਰ ਨੂੰ ਪੱਗ ਨੂੰ ਨਿਕਲ ਗਈ।
ਹੋਰ ਕਿਹੜੇ ਕਿਹੜੇ ਤੱਥ ਮਰੋੜੇ ਗਏ ਨੇ ਇਹਦੇ ਵਿੱਚ? ਤੁਸੀਂ ਬਾਰਡਰ 1 ਫਿਲਮ ਪੂਰੀ ਦੇਖੀ ਹੈ ਟੀਵੀ 'ਚ?
ਮੈਂ ਟੁੱਟਵੀਂ ਟੁੱਟਵੀਂ ਦੇਖਦਾ ਰਿਹਾ, ਜਿੱਥੇ ਦੇਖਦਾ ਸੀ ਵੀ ਮੈਨੂੰ ਲੱਗਦਾ ਇੱਥੇ ਇਹ ਸੀਨ ਹੈ ਨਹੀਂ, ਮੈਂ ਘਰਦਿਆਂ ਨੂੰ ਵੀ ਦੱਸ ਦਿੰਦਾ ਸੀ ਵੀ ਆਹ ਸੀਨ ਤੇ ਹੋਇਆ ਨਹੀਂ, ਇਹ ਐਵੇਂ ਦਿਖਾਈ ਜਾਂਦਾ। ਉਹ ਕਹਿੰਦੇ ਵੀ ਤੁਸੀਂ ਗੁੱਸੇ ਕਿਉਂ ਕਰਦੇ? ਮੈਂ ਕਿਹਾ ਕੋਈ ਸੁਣਦਾ ਵੀ ਨਹੀਂ ਅੱਗੇ ਸਾਡੀ। ਜੇ ਅਸੀਂ ਹੁਣ ਕਹੀਏ ਕਿਸੇ ਨੂੰ ਵੀ ਸੰਨੀ ਦਿਓਲ ਨੇ ਇਹ ਦਿਖਾਇਆ, ਉਹ ਕਹਿਣਗੇ ਨਹੀਂ, ਜੋ ਉਹਨੇ ਦਿਖਾਇਆ ਉਹ ਠੀਕ ਹੈ। ਤੇ ਮੈਂ ਕਿਹਾ ਜਿਹੜੇ ਅਸੀਂ ਉੱਥੇ ਲੜ ਕੇ ਆਏ ਲੌਂਗੋਵਾਲਾ, ਜਿਹੜੇ ਮੁਕਾਬਲਾ ਕਰਦੇ ਕੀਤਾ ਵਾ ਅਸੀਂ ਦੁਸ਼ਮਣ ਦਾ, ਉਹਨਾਂ ਦੀ ਗੱਲ ਝੂਠੀ ਆ, ਤੇ ਜਿਹੜਾ ਉਹ ਉੱਥੇ ਬੰਬੇ ਬੈਠਾ ਗੱਲਾਂ ਕਰੀ ਜਾਂਦਾ ਵਾ, ਉਹਦੀ ਗੱਲ ਸੱਚੀ ਆ।
ਲੋਕ ਵੀ ਫਿਰ ਨਕਲੀ ਹੀਰੋਆਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਗੱਲ ਸੁਣਦੇ ਨੇ ਜ਼ਿਆਦਾ।
ਦੇਖੋ, ਉਹਨਾਂ ਦੀ ਉਹ ਤੇ ਹੈ ਤਾਂ ਨਕਲੀ ਆ, ਉਹ ਤਾਂ 2 ਘੰਟੇ 2.5 ਘੰਟੇ ਵਾਸਤੇ ਆ, ਉਹ ਤਾਂ ਕਰੋੜਾਂ ਰੁਪਈਆਂ ਵਾਸਤੇ ਆ। ਅਸੀਂ ਦੇਸ਼ ਦੇ ਸਿਪਾਹੀ ਆ, ਅਸੀਂ ਫਿਲਮਾਂ ਦੇ ਹੀਰੋ ਨਹੀਂ ਹੈਗੇ, ਅਸੀਂ ਹੈਗੇ ਆ ਦੇਸ਼ ਦੇ ਹੀਰੋ, ਅਸੀਂ ਆਪਣੇ ਮਾਤਰ ਭੂਮੀ ਦੇ ਹੀਰੋ ਆ। ਹੋ ਸਾਨੂੰ ਹੀਰੋ ਭਾਵੇਂ ਨਾ ਕਹੇ, ਲੇਕਿਨ ਅਸੀਂ ਸਿਪਾਹੀ ਆ, ਅਸੀਂ ਦੇਸ਼ ਦੇ ਸਿਪਾਹੀ ਆ, ਦੇਸ਼ ਵਾਸਤੇ ਲੜਾਂਗੇ, ਦੇਸ਼ ਵਾਸਤੇ ਹੀ ਮਰਾਂਗੇ। ਔਰ ਜਿੰਨਾ ਚਿਰ ਜਿਹੜੇ ਸਾਡੇ ਹੁਣ ਵੀ ਆਰਮੀ ਆ, ਉਹ ਦੇਸ਼ ਵਾਸਤੇ ਲੜ ਰਹੀ ਆ, ਉਹਨਾਂ ਨੂੰ ਇਹ ਨਹੀਂ ਵੀ ਸਾਨੂੰ ਅਵਾਰਡ ਮਿਲੂਗਾ ਜਾਂ ਕੀ ਮਿਲੂਗਾ। ਇੱਥੇ ਕੋਈ ਕੰਟਰੈਕਟ ਨਾਲ ਥੋੜ੍ਹਾ ਲੜ ਰਹੇ ਆ, ਜਾਂ ਇਹ ਕਹਿੰਦੇ ਸਕੀਮ ਹੋਵੇ ਵੀ ਹਾਂ ਤਾਂ ਇੱਥੇ ਲੜਾਈ ਲੜੋਗੇ ਤੇ ਤੁਹਾਨੂੰ ਆਹ ਦੇਵਾਂਗੇ, ਇਸ ਤਰ੍ਹਾਂ ਨਹੀਂ ਹੈ। ਉੱਥੇ ਇਹ ਆ ਵੀ ਜਜ਼ਬਾ ਇਹ ਆ ਵੀ ਸਾਡੇ ਦੇਸ਼ ਤੇ ਲਾਗੇ ਨਹੀਂ ਆਉਣ ਦਿੰਦਾ। ਜਿਵੇਂ ਉਹ ਆਂਖੇਂ ਫਿਲਮ ਚ ਆਇਆ ਸੀ ਨਾ ਵੀ ਉਸ ਦੇਸ਼ ਵੱਲ ਕੋਈ ਦੇਖ ਵੀ ਨਹੀਂ ਸਕਦਾ, ਜਿਹਦੀਆਂ ਅੱਖਾਂ ਹੈਗੀਆਂ ਦੇਸ਼ ਵਾਸੀਆਂ ਦੀਆਂ, ਤੇ ਉਹਨਾਂ ਵੱਲ ਦੇਖਣ ਵੀ ਨਹੀਂ ਦਿੰਦੇ। ਤੇ ਸਾਡਾ ਵੀ ਇਹੋ ਸੀ, ਜਿਵੇਂ ਉਹਨਾਂ ਨੇ ਕਿਹਾ ਵੀ ਉੱਥੇ ਘਸੁੰਨ ਮੁੱਕੀ ਵਾਲੀ ਲੜਾਈ, ਉਹ ਬਿਲਕੁਲ ਨਹੀਂ ਹੋਈ।
ਇਹ ਜਦੋਂ 1997 ਦੇ ਵਿੱਚ ਇਹ ਫਿਲਮ ਆਈ ਬਾਰਡਰ 1, ਕੀ ਤੁਸੀਂ ਉਸ ਸਮੇਂ ਵੀ ਇਤਰਾਜ਼ ਚੁੱਕਿਆ ਸੀ? ਉਸ ਸਮੇਂ ਵੀ ਤੁਸੀਂ ਨੇ ਆਵਾਜ਼ ਬੁਲੰਦ
ਕਿਸੇ ਨੇ ਨਹੀਂ ਸੁਣਿਆ। ਜੇ ਕਿਸੇ ਕੋਈ ਗੱਲ ਕਰੀਏ ਵੀ ਕਿਸੇ ਨੂੰ ਤੇ ਅਗਲਾ ਕਹਿੰਦਾ, "ਯਾਰ ਛੱਡੋ ਇਹਨਾਂ ਨੂੰ।" ਸਾਨੂੰ ਉਹਨਾਂ ਨੂੰ ਕੀ ਪਤਾ ਵੀ ਇਹ ਕਿਸ ਤਰ੍ਹਾਂ ਲੜ ਕੇ ਆਏ, ਕਿ ਹਾਲਤ ਕੀ ਸੀ। ਉਹਨਾਂ ਨੂੰ ਤੇ ਇਹ ਆ ਵੀ ਰੰਗ ਰਾਗ ਰੋਗਨ ਦੇਖ ਲਿਆ, ਨੱਚਣ ਟੱਪਣਾ ਦੇਖ ਲਿਆ, ਬਸ ਠੀਕ ਆ, ਮਨੋਰੰਜਨ। ਉਹਨਾਂ ਦਾ ਤਾਂ ਮਨੋਰੰਜਨ ਹੈ ਇਹ।
ਲੇਕਿਨ ਮਨੋਰੰਜਨ ਤਾਂ ਉਦੋਂ ਹੁੰਦਾ ਜਦ ਉੱਥੇ ਆਹਮਣੇ ਸਾਹਮਣੇ ਦੁਸ਼ਮਣ ਕਹਿੰਦਾ ਨਾ ਵੀ ਆ ਜਾਓ, ਤੇ ਫਿਰ ਉਹਦੇ ਨਾਲ ਪੰਜਾ ਲੜਾਉਣਾ ਪੈਂਦਾ, ਫਿਰ ਪਤਾ ਲੱਗਦਾ ਵੀ ਕੀ ਬਣਦਾ ਏ। ਜਾ ਕੇ ਤਾਂ ਆਵੇ, ਇੱਕ ਵਾਰ ਬਾਰਡਰ ਤੇ ਜਾ ਕੇ ਆਵੇ। ਸੰਨੀ ਦਿਓਲ ਸਾਹਿਬ ਜੇ ਵੀਰ ਜੀ ਜਾਂਦੇ ਆ ਤੇ 4 ਦਿਨ ਉੱਥੇ ਰਹਿ ਕੇ ਆਉਣ, ਪਤਾ ਲੱਗੇ ਇਹਨਾਂ ਨੂੰ। ਜਾਓ ਗਲੇਸ਼ੀਅਰ 'ਚ ਇੱਧਰ ਸ੍ਰੀਨਗਰ ਤੋਂ ਉੱਪਰ ਜਾ ਕੇ ਆ ਦੇਖ, ਇੱਕ ਦਿਨ ਇੱਕ ਰਾਤ ਕੱਟ ਲੂਗਾ, 24 ਘੰਟੇ ਨਹੀਂ ਕੱਟਣੇ ਕਿਸੇ ਨੇ। ਸਿੱਕਮ 'ਚ ਜਾ ਕੇ ਆਵੇ, ਉੱਪਰ ਏਰੀਏ 'ਚ, ਚਾਈਨਾ ਦੇ ਬਾਰਡਰ ਦੇ ਨਾਲ ਨਾਲ ਫਲੈਗ ਹਿੱਲ ਦੇ ਲਾਗੇ ਜਾ ਕੇ ਆਵੇ, ਜਿੱਥੇ ਬਰਫ਼ ਪੈਂਦੀ, ਉਦੋਂ ਪਤਾ ਲੱਗੇ ਇਹਨਾਂ ਨੂੰ ਵੀ ਹੀਰੋ ਇਹ ਆ ਕਿ ਜਿਹੜੇ ਹੀਰੋ ਉੱਥੇ ਬੈਠੇ ਉਹ ਆ। ਹੀਰੋ ਦਾ ਉਦੋਂ ਪਤਾ ਲੱਗਦਾ ਜਦ ਦੁਸ਼ਮਣ ਨਾਲ ਲੋਹਾ ਲੈਂਦੇ ਅਸੀਂ, ਉਦੋਂ ਪਤਾ ਲੱਗਦਾ। ਇਹਨਾਂ ਤੇ ਫਿਲਮਾਂ ਬਣਾ ਲਈਆਂ, 2.5 ਘੰਟੇ ਦੇ ਹੀਰੋ ਆਏ ਜਿਹੜੇ।
ਜਿਹੜੇ ਸੈਂਸਰ ਬੋਰਡ ਪਾਸ ਕਰਦਾ, ਕੀ ਉਸ ਸਮੇਂ ਫੌਜ ਦੇ ਅਧਿਕਾਰੀਆਂ ਤੋਂ ਨਹੀਂ ਇਸ ਬਾਰੇ ਕੋਈ ਪੁੱਛਗਿੱਛ ਕਰਦੇ ਕਿ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਜਾਂ ਨਹੀਂ ਫਿਰ?
ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਜੇ ਸੈਂਸਰ ਬੋਰਡ ਹੈ ਜਿਹੜਾ, ਉਹ ਬਾਕੀ ਦੀਆਂ ਫਿਲਮਾਂ ਕਰਦਾ ਵਾ ਤੇ ਇਹ ਵੀ ਕਰਨੀ ਚਾਹੀਦੀ ਸੀ ਨਾ ਵੀ ਡਿਫੈਂਸ ਦੀ ਹੈ, ਇਹ ਸਾਡੇ ਦੇਸ਼ ਦੀ ਹੈ, ਦੇਸ਼ ਦੀ ਫਿਲਮ ਆ, ਵੀ ਦੇਖੋ ਵੀ ਕਿਸ ਤਰ੍ਹਾਂ ਬਣੀ ਆ। ਇਸ ਫਿਲਮ ਨੂੰ ਵਿਟਨੈਸ ਕਰਨ ਵਾਸਤੇ ਇਸ ਜਗ੍ਹਾ ਨੂੰ, ਲੌਂਗੇਵਾਲਾ ਦੀ ਲੜਾਈ ਨੂੰ, ਸਭ ਤੋਂ ਪਹਿਲਾਂ ਚੀਫ ਮਿਨਿਸਟਰ ਆਏ ਰਾਜਸਥਾਨ ਦੇ, ਉਹਨਾਂ ਦੀ ਮੈਡਮ ਆਈ ਆ ਨਾਲ। ਉਹ ਦੇਖਣ ਵਾਸਤੇ ਆਏ ਵੀ ਇਹਨੇ ਕਿਹੜੇ ਜਵਾਨ ਆ ਜਿਨ੍ਹਾਂ ਨੇ ਮੇਰੇ ਸਟੇਟ ਨੂੰ ਬਚਾਇਆ ਪਹਿਲਾਂ। ਅਗਰ ਮੇਰੀ ਸਟੇਟ ਨਹੀਂ ਬਚਦੀ ਤੇ ਮੇਰੀ ਤਾਂ ਚੀਫ ਮਿਨਿਸਟਰੀ ਗਈ ਸੀ, ਭਾਵੇਂ ਨਾ ਹੀ ਜਾਂਦੀ ਉਹ ਨਾ, ਇਹ ਨਹੀਂ ਸਾਨੂੰ ਪਤਾ ਵੀ ਕਰਨਗੇ ਜਾਂ ਨਹੀਂ ਕਰਨਗੇ। ਸਭ ਤੋਂ ਪਹਿਲਾਂ ਆਏ ਚੀਫ ਮਿਨਿਸਟਰ ਬਰਕਤੁੱਲਾ ਖਾਨ ਸਾਹਿਬ, ਉਹਨਾਂ ਦੀ ਮੈਡਮ ਆਈ ਆ। ਉਸ ਤੋਂ ਬਾਅਦ ਉਹਨਾਂ ਦੇ ਮੈਡਮ ਇਕੱਲੇ ਵੀ ਆਏ ਆ, ਜਵਾਨਾਂ ਨੂੰ ਹੌਸਲਾ ਅਫਜ਼ਾਈ ਕਰਕੇ ਗਏ ਆ ਔਰ ਕਹਿ ਕੇ ਗਏ ਆ ਵੀ ਜਿਹੜੇ ਇੱਥੇ ਲੌਂਗੇਵਾਲਾ ਦੀ ਲੜਾਈ ਲੜੀ, ਜਿਨ੍ਹਾਂ ਨੇ ਮੇਰੇ ਚੀਫ ਮਿਨਿਸਟਰ ਹੁੰਦਿਆਂ ਮੇਰੀ ਸਟੇਟ ਨੂੰ ਬਚਾਇਆ ਵਾ, ਮੈਂ ਇਹਨਾਂ ਨੂੰ ਇੱਕ ਇੱਕ ਮਰਬਾ ਜ਼ਮੀਨ ਦਾ ਅਲਾਟ ਕਰੂੰਗਾ। ਉਸ ਤੋਂ ਬਾਅਦ ਫਿਰ ਜਦ ਉਹਨਾਂ ਦੇ ਮੈਡਮ ਆਏ, ਉਹਨਾਂ ਨੇ ਵੀ ਕਿਹਾ ਵੀ ਕੋਈ ਨਹੀਂ, ਆਪਣੇ ਚੀਫ ਮਿਨਿਸਟਰ ਸਾਹਿਬ ਕਹਿ ਗਏ ਆ ਖਾਨ ਸਾਹਿਬ, ਤੇ ਜੋ ਉਹਨਾਂ ਨੇ ਕਹਿ ਤਾ ਉਹ ਅਸੀਂ ਕਰਾਂਗੇ, ਪਰ ਬਾਅਦ ਚ ਕਿਸੇ ਨੇ ਨਹੀਂ ਪੁੱਛਿਆ। ਉਸ ਤੋਂ ਬਾਅਦ ਡਿਫੈਂਸ ਮਿਨਿਸਟਰ ਵੀ ਆਏ ਆ ਉੱਥੇ, ਬਾਬੂ ਜਗਜੀਵਨ ਰਾਮ ਜੀ ਉਦੋਂ ਡਿਫੈਂਸ ਮਿਨਿਸਟਰ ਸੀ, ਉਹ ਵੀ ਉਸ ਪੋਸਟ ਤੇ ਆਏ ਆ। ਬਾਕੀ ਤਾਂ ਸਾਡੇ ਆਰਮ ਕਮਾਂਡਰ ਤਾਂ ਆਉਂਦੇ ਰਹਿੰਦੇ ਸੀ ਉੱਥੋਂ ਦੇ। ਇੱਥੋਂ ਤੱਕ ਆ ਵੀ ਇੱਥੇ ਇੰਨੀ ਮਸ਼ਹੂਰ ਲੜਾਈ ਹੋਈ, ਉਸ ਤੋਂ ਬਾਅਦ ਸੀਜ਼ ਫਾਇਰ ਤੋਂ ਬਾਅਦ ਉੱਥੇ UNO ਦੇ ਮੈਂਬਰ ਵੀ ਦੇਖਣ ਆਏ ਆ।
ਉਸ ਚੀਜ਼ ਨੂੰ, ਉਸ ਜਗ੍ਹਾ ਨੂੰ।
ਹਾਂ, ਉਸ ਜਗ੍ਹਾ ਤੇ, ਲੌਂਗੇਵਾਲਾ ਦੀ ਪੋਸਟ ਤੇ, ਜਿਹੜਾ ਹੁਣ ਤੁਸੀਂ ਜੇ ਫਿਲਮ ਦੇਖੀ ਆ, ਜਿਹੜੀਆਂ ਦੋਨੋਂ ਬੈਰਕਾਂ ਆ, ਉਹਦੇ ਪਿੱਛੇ ਨਾਲ ਹੀ ਮੰਦਿਰ ਆ, ਉਹਦੇ ਪਿੱਛੇ ਕੋਈ ਗਰਾਊਂਡ ਖੁੱਲ੍ਹਾ ਆ, ਉੱਥੇ ਉਹਨਾਂ ਦੀਆਂ ਚੇਅਰ ਵਗੈਰਾ ਲਾਈਆਂ ਸੀ, ਜਿਸ ਤਰ੍ਹਾਂ ਵੀ ਖਲੋਤੇ ਉੱਥੇ।
ਸਾਹਿਬ ਨਾਲ ਹੀ ਸੰਪਰਕ ਹੋਇਆ ਫਿਰ ਇਸ ਬਾਰੇ?
ਚਾਂਦਪੁਰੀ ਸਾਹਿਬ ਤਾਂ ਉਹਨਾਂ ਨੂੰ ਤੇ ਮਿਲਿਆ, ਅਸੀਂ ਤਾਂ ਖੈਰ ਮੈਂ ਤਾਂ ਨਹੀਂ ਉੱਥੇ ਮਿਲਿਆ ਜਦ UNO ਵਾਲੇ ਆਏ ਸੀ, ਲੇਕਿਨ ਮੈਂ ਹਾਜ਼ਰ ਸੀ ਉੱਥੇ।
ਇਸ ਫਿਲਮ ਬਾਰੇ ਕੋਈ ਸੰਪਰਕ ਉਹਨਾਂ ਨਾਲ ਹੋਇਆ ਸੀ?
ਨਹੀਂ, ਮੈਂ ਨਹੀਂ ਕੀਤਾ। ਮੈਨੂੰ ਮਿਲਦੇ ਜ਼ਰੂਰ ਰਹੇ ਆ ਉਹ, ਚੰਡੀਗੜ੍ਹ ਮਿਲਦੇ ਰਹੇ ਆ ਤੇ ਮੈਂ ਕਿਹਾ ਵੀ ਸੀ, ਮੈਂ ਚਾਂਦਪੁਰੀ ਸਾਹਿਬ ਆਪਣੀ ਫਿਲਮ ਬਣੀ ਆ, ਉਹ ਕਹਿੰਦੇ ਹਾਂ ਦੋਸਤ ਬਣੀ ਤਾਂ ਹੈ। ਫਿਰ ਮਤਲਬ
ਮਲਾਲ ਹੈ ਸੀ ਵੀ ਇਹਦੇ ਵਿੱਚ ਗਲਤ ਤੱਥ ਨੇ, ਗੱਲਬਾਤ ਹੋਈ ਸੀ ਆਪਸ ਵਿੱਚ?
ਬਹੁਤ ਹੋਊਗਾ, ਹੋ ਸਕਦਾ ਉਹਨਾਂ ਨੂੰ ਪਤਾ ਵੀ ਇਹ ਜਿਹੜੇ ਜਿਸ ਤਰ੍ਹਾਂ ਦੇ ਦਿਖਾਇਆ ਮੈਨੂੰ ਉਹਨਾਂ ਨੇ ਵੀ ਮੈਂ ਸੰਗੀਨਾਂ ਮਾਰ ਰਿਹਾ ਉਹਨਾਂ ਦੇ ਉਸ ਤਰ੍ਹਾਂ ਦੇ, ਤੇ ਉਹ ਤਾਂ ਹੋਇਆ ਨਹੀਂ। ਜਵਾਨਾਂ ਨੇ ਤੇ ਉਹਨਾਂ ਨੂੰ ਪੋਸਟ ਤੇ ਚੜ੍ਹਨ ਹੀ ਨਹੀਂ ਦਿੱਤਾ।
ਪਰ ਇੱਥੇ ਤਾਂ ਦਿਖਾਏ ਗਏ ਵੀ ਸ਼ਹੀਦ ਹੋ ਗਏ ਨਾ ਜਵਾਨ, ਜੇ ਫਿਰ ਉਹ ਹਾਲਾਤ ਹੁੰਦੇ ਫਿਰ ਤਾਂ ਕੁਝ ਤਸਵੀਰ ਕੁਝ
ਜੇ ਸ਼ਹੀਦ ਹੋ ਗਏ ਇਹ ਦਿਖਾ ਰਿਹਾ ਸੰਨੀ ਜੀ ਮਾਸਟਰ ਜੀ, ਤੇ ਫਿਰ ਉੱਥੇ ਉਹਨਾਂ ਨੇ ਇਹ ਕਿਉਂ ਨਹੀਂ ਦਿਖਾਇਆ ਵੀ ਲੌਂਗੇਵਾਲਾ ਉਹਨਾਂ ਨੇ ਕੈਪਚਰ ਕਰ ਲਿਆ ਪਾਕਿਸਤਾਨ ਨੇ?
ਇਹ ਵੀ ਤਾਂ ਦਿਖਾਉਣਾ ਚਾਹੀਦਾ ਸੀ ਇਹਨਾਂ ਨੂੰ। ਜੇ ਇਹਨੇ ਸਾਰੇ ਮਰੇ ਦਿਖਾਤੇ ਵੀ ਸਾਰੇ ਮਰ ਗਏ ਤੇ ਮਰੇ ਦੇਸ਼ ਵਾਸਤੇ, ਤੇ ਫਿਰ ਉਹਦੇ ਤੇ ਕਬਜ਼ਾ ਕਿਹਦਾ ਸੀ? ਕਬਜ਼ਾ ਤੇ ਸਾਡਾ ਆ, ਬੈਠੇ ਹਿੰਦੁਸਤਾਨ ਦੀ ਆਰਮੀ ਦਾ, ਸਾਡਾ ਅਲਫਾ ਕੰਪਨੀ 23 ਪੰਜਾਬ ਦਾ ਕਬਜ਼ਾ। ਤੇ ਇਹਨੇ ਕਿਵੇਂ ਦਿਖਾ ਦਿੱਤਾ ਵੀ ਉੱਥੇ ਉਹ ਸਾਰੇ ਮਰ ਗਏ ਆ? ਜੇ ਸਾਰੇ ਮਰ ਗਏ ਤੇ ਫਿਰ ਪਾਕਿਸਤਾਨ ਨੂੰ ਕਿਉਂ ਨਹੀਂ ਦਿਖਾਇਆ ਇਹਨਾਂ ਨੇ ਵੀ ਹਾਂ ਵੀ ਉਹਨਾਂ ਨੇ ਕਬਜ਼ਾ ਕਰ ਲਿਆ? ਇਹ ਵੀ ਦਿਖਾਉਂਦਾ ਫਿਲਮ 'ਚ। ਸੱਚਾਈ ਜਿਹੜੀ ਆ, ਸੱਚਾਈ ਦਿਖਾਉਂਦਾ ਕੁਛ। ਚਲੋ ਮੰਨ ਲਓ ਵੀ ਇਹ 10% ਮਸਾਲਾ ਲਾ ਦਿੰਦਾ ਤੇ ਕੋਈ ਗੱਲ ਨਹੀਂ, 90% ਦਿਖਾਉਂਦਾ। ਜੇ 90% ਹੀ ਗਲਤ ਦਿਖਾ ਕੇ 10% ਸਾਡੇ ਹਿਸਾਬ ਨਾਲ ਤੇ ਇਹੋ ਹਿਸਾਬ ਹੈ।
90% ਗਲਤ ਹੈ ਜੀ।
ਜੇ ਉਹ ਸਾਨੂੰ ਮਰੇ ਦਿਖਾ ਸਕਦਾ ਤੇ ਇਹਦਾ ਮਤਲਬ ਅਸੀਂ ਜਿੰਦਾ ਆ, ਝੂਠ ਹੈ। ਜਿਹੜੀ ਘਸੁੰਨ ਮੁੱਕੀ ਵਾਲੀ ਲੜਾਈ ਉਹਨੇ ਦਿਖਾਈ ਆ, ਉਹ ਵੀ ਨਹੀਂ ਹੋਣ ਦਿੱਤੀ। ਜਵਾਨਾਂ ਨੇ ਉਹਨਾਂ ਨੂੰ ਪੋਸਟ ਤੇ ਚੜ੍ਹਨ ਹੀ ਨਹੀਂ ਦਿੱਤਾ, ਪਹਿਲਾਂ ਖਤਮ ਕਰਤੇ ਦੁਸ਼ਮਣ।
ਤੁਹਾਡੀ ਡਿਊਟੀ ਉਸ ਸਮੇਂ ਕਿੱਥੇ ਸੀ? ਕਿੱਥੇ ਤੁਸੀਂ ਮੋਰਚਾ ਸੰਭਾਲੀ ਬੈਠੇ ਸੀ?
ਮੇਰਾ ਮੋਰਚਾ ਸੀ ਬਿਲਕੁਲ ਸੈਂਟਰ 'ਚ। ਮੇਰੇ ਕੋਲੇ ਟੌਪ ਸੀਕ੍ਰੇਟ ਡਾਕੂਮੈਂਟ ਸੀ, ਬੀਇੰਗ ਕਲਰਕ, ਤੇ ਉਹ ਵੀ ਸੀ ਵੀ ਜਦ ਕੋਈ ਇਹੋ ਜਿਹਾ ਮੌਸਮ ਆ ਜੇ, ਚਾਂਦਪੁਰੀ ਸਾਹਿਬ ਬਹੁਤ ਧੀਰਜ ਮਿਜਾਜ ਅਫਸਰ ਸੀ, ਬਹੁਤ ਠੰਡੇ। ਉਹਨਾਂ ਕਹਿਣਾ, ਦੋਸਤ ਇਸ ਤਰ੍ਹਾਂ ਹੈ ਵੀ ਕੋਈ ਗੱਲ ਹੋ ਵੀ ਗਈ ਨਾ। ਮੈਂ ਕਿਹਾ ਮੈਂ ਡਾਕੂਮੈਂਟ ਨਹੀਂ ਉਹਨਾਂ ਦੇ ਹੱਥ 'ਚ ਆਉਣੇ। ਜਵਾਨਾਂ ਦੇ ਡਾਕੂਮੈਂਟ ਜਿਹੜੇ ਸੀ ਮੇਰੇ ਕੋਲੇ, ਉਹ ਕਰੌਲ 'ਚ ਸੀ, ਮੈਂ ਬਕਸਿਆਂ 'ਚ ਪਾ ਕੇ। ਜਦ ਯਾ ਅਲੀ ਯਾ ਅਲੀ ਉਹਨਾਂ ਦਾ ਹੋਇਆ, ਉਦੋਂ ਮੈਂ ਨਾਲ ਦੇ ਮੁੰਡੇ ਨੂੰ ਕਿਹਾ, ਮੁੰਡਾ ਸੀ ਨਾਲ ਮੇਰੇ ਦਫ਼ਤਰ 'ਚ ਹੁੰਦਾ, ਮੈਂ ਕਿਹਾ ਲੈ ਵੀ ਦੋ ਗ੍ਰਨੇਡ ਸੁੱਟੇ, ਵੀ ਲੈ ਹੁਣ ਦੇਖਦੇ ਆਂ ਵੀ ਤੂੰ ਫਾਇਰ ਕਰ ਹੁਣ। ਫਿਰ ਉਸ ਤੋਂ ਬਾਅਦ ਜਿਹੜੇ ਉਹ ਟੌਪ ਸੀਕ੍ਰੇਟ ਡਾਕੂਮੈਂਟ ਸੀ, ਉਹ ਫਿਰ ਅਸੀਂ ਮੋਰਚੇ 'ਚ ਮੈਂ ਸਾੜ ਰਿਹਾ ਸੀ ਬਈ, ਕਿਉਂਕਿ ਟੈਂਕਾਂ ਦਾ ਵੀ ਪਤਾ ਸੀ ਵੀ ਆ ਗਿਆ। ਉਧਰੋਂ ਟੈਂਕ ਦਿਸ ਰਹੇ ਸੀ ਵੀ ਇਹ ਹੁਣ ਇਹਨਾਂ ਨੇ ਲਾਈਨ ਅਪ ਕਰ ਲਏ ਟੈਂਕ। ਲਾਈਨ ਅਪ ਕਰਨ ਤੋਂ ਬਾਅਦ ਵੀ ਇਹ ਸਾਡੇ ਤੇ ਕਾਊਂਟਰ ਅਟੈਕ ਸ਼ੁਰੂ ਕਰਨਗੇ ਸਾਈਡ ਤੋਂ। ਤੇ ਮੈਂ ਕਿਹਾ ਵੀ ਕਿਸ ਤਰ੍ਹਾਂ? ਜਦ ਉਹ ਅੱਧ ਚ ਆਇਆ ਤਾਂ ਜਦ ਮੈਂ ਕਿਹਾ ਵੀ ਹੁਣ ਹੋ ਸਕਦਾ ਬੇਵੱਸੀ ਹੋ ਜੇ, ਤਾਂ ਮੈਂ ਉਹ ਟੌਪ ਸੀਕ੍ਰੇਟ ਡਾਕੂਮੈਂਟ ਸੀ ਜਿਹੜੇ, ਉਹ ਮੋਰਚੇ 'ਚ ਉੱਤੇ ਵੀ ਸਾਡੀ ਲੋਕੇਸ਼ਨ ਜ਼ਾਹਰ ਹੋ ਜੇ ਵੀ ਉੱਪਰ ਆ ਅਸੀਂ ਹਾਈਟ ਤੇ, ਵੀ ਲੋਕੇਸ਼ਨ ਜ਼ਾਹਰ ਨਾ ਹੋ ਜੇ, ਉੱਤੇ ਕੰਬਲ ਲਿਆ ਅਸੀਂ, ਕੰਬਲ ਲੈ ਕੇ ਥੱਲੇ ਫਿਰ ਕਾਗਜ਼ ਸਾੜ ਰਹੇ ਹਾਂ ਇੰਨੀ ਹਿੰਮਤ ਨਾਲ। ਨਹੀਂ ਤੇ ਅਗਲਾ ਕਹਿੰਦਾ ਯਾਰ ਮੇਰੇ ਤੇ ਕੋਲ ਆ ਤਾਂ ਸਿੱਧਾ ਹੀ ਆਉਣਾ ਇੱਥੇ, ਮੈਂ ਤਾਂ ਹਾਈਟ ਤੇ ਆ, ਮੈਂ ਕਿਉਂ ਕਰਾਂ?
ਸਭ ਤੋਂ ਉੱਪਰ ਬੈਠੇ ਸੀ।
ਅਸੀਂ ਉੱਪਰ ਸੀ, ਥੋੜਾ ਹਾਈਟ ਤੇ ਸੀ ਅਸੀਂ, ਬਾਕੀ ਤੇ ਅਲੱਗ-ਅਲੱਗ ਸੀ।
ਯਾਨੀ ਇਹ ਟਾਰਗੇਟ ਤੇ ਸੀ ਤੁਸੀਂ, ਟਾਰਗੇਟ ਤੇ ਆ ਸਕਦੇ ਸੀ।
ਸਾਹਮਣੇ ਟਾਰਗੇਟ ਸੀ, ਜਿਵੇਂ ਹੁਣ ਜਿੱਧਰੋਂ ਇੱਧਰੋਂ ਟੈਂਕ ਆ ਰਿਹਾ, ਅਸੀਂ ਬਿਲਕੁਲ ਸਾਹਮਣੇ ਸੀ, ਇਸ ਤਰ੍ਹਾਂ ਗੋਲਾਈ 'ਚ ਸੀ, ਮੰਦਿਰ ਦੇ ਪਿਛਲੇ ਪਾਸੇ ਉੱਥੇ ਸੀ। ਫਿਰ ਵੀ ਅਸੀਂ ਉਹ ਆਉਣ ਨਹੀਂ ਦਿੱਤਾ, ਉੱਥੋਂ ਤੱਕ ਤੇ ਆਉਣ ਨਹੀਂ।
ਕਿੰਨੇ ਟੈਂਕ ਸੀ ਉਸ ਦੁਸ਼ਮਣਾਂ ਦੇ, ਕਿੰਨੇ ਟੈਂਕ ਸੀ?
ਦੁਸ਼ਮਣ ਦੇ ਉਹਨਾਂ ਦੀ ਸਟੇਟਮੈਂਟ ਮੁਤਾਬਕ ਵੀ 45 ਟੈਂਕ ਤੇ ਕ੍ਰਾਸ ਕਰ ਆਏ ਸੀ, ਬਾਕੀ ਆ ਰਹੇ ਸੀ ਪਿੱਛੇ।
2000 ਫੌਜੀ ਸੀ ਉਹਨਾਂ ਦਾ?
ਉਹਨਾਂ ਦਾ 2000 ਤੋਂ 25 ਤੱਕ ਫੌਜੀ ਹੋਊਗਾ, ਕਿਉਂਕਿ ਇੱਕ ਪੂਰਾ ਡਿਵ ਆਇਆ, ਬ੍ਰਿਗੇਡ ਦੇ ਤਾਂ ਹੁੰਦੇ ਹੀ ਇੰਨੇ। ਤੇ ਕਾਫੀ ਉਹਨਾਂ ਦਾ ਅਟੈਕ ਇਸ ਤਰ੍ਹਾਂ ਦਾ ਸੀ ਵੀ ਸਾਨੂੰ ਕੋਈ ਰੋਕੇ ਨਾ ਦਿੱਲੀ ਤੱਕ, ਵੀ ਇਸ ਹਿਸਾਬ ਨਾਲ ਆਏ ਸੀ ਵੀ ਸਫਾਇਆ ਕਰਦੇ ਵੀ ਲੌਂਗੇਵਾਲਾ ਤੋਂ ਅਸੀਂ ਗਏ ਤੇ ਸਾਨੂੰ ਜੈਸਲਮੇਰ ਤੱਕ ਨਹੀਂ ਰੋਕਣਾ, ਉੱਥੇ ਪਾਣੀ ਪੂਣੀ ਪੀਓ।
ਕਰਦੇ ਜਾਈਏ। ਸੋਚ ਲਿਆ ਸੀ, ਕਹਿੰਦੇ ਪਾਕਿਸਤਾਨੀਆਂ ਨੇ ਉਸ ਸਮੇਂ ਜੈਸਲਮੇਰ ਜਾ ਕੇ ਵੀ ਨਾਸ਼ਤਾ ਕਰਾਂਗੇ ਸਵੇਰ ਦਾ।
ਉਹ ਕਹਿੰਦੇ ਬ੍ਰੇਕਫਾਸਟ ਸਾਡੀ ਉੱਥੇ ਆ, ਹਰੀਆਂ ਮਿਰਚਾਂ ਉਹਨਾਂ ਦੇ ਕੋਲੇ ਆ। ਆਹ ਜਿਹੜੀ ਆ ਇਹਦੇ ਚ ਘਿਓ ਸੀ।
ਆਹ ਕੇਨੀ ਜਿਹੀ ਵੀ ਦਿਖਾਇਓ ਮਾੜੀ ਜਿਹੀ, ਜਿਹੜੀ ਇਹ ਉਸ ਸਮੇਂ ਦੀ ਜਿਹੜੀ ਤੁਸੀਂ ਇਹ ਕਿਸ ਉਹਨਾਂ ਦੇ ਟੈਂਕ ਦੇ ਵਿੱਚ ਸੀ?
ਕੈਨੀ ਚ ਇਹ ਉਹਨਾਂ ਦੇ ਟੈਂਕ ਜਿਹੜਾ ਉੱਥੇ ਖੜਾ ਨਾ, ਉਸ ਟੈਂਕ ਚੋਂ ਕੱਢੀ, ਜਿਹੜਾ ਸਾਡੀ ਪੋਸਟ ਦੇ ਲਾਗੇ ਉੱਥੇ ਲੌਂਗੇਵਾਲਾ ਖੜਾ, ਉਹਦੇ ਵਿੱਚ ਸੀ ਇਹ। ਹੋਰ ਵੀ ਚੀਜ਼ਾਂ ਸੀ, ਅਸੀਂ ਤੀਜੇ ਚੌਥੇ ਦਿਨ ਕੱਢੀਆਂ ਜਾ ਕੇ ਵੀ ਹੁਣ ਤੇ ਇੱਥੇ ਕੁਝ ਨਹੀਂ ਰਹਿ ਗਿਆ।
ਵੀ ਚਲੇ ਗਏ ਸਾਰੇ, ਚਲੋ ਦੇਖਦੇ ਹਾਂ। ਜਵਾਨਾਂ ਨੂੰ ਨਾਲ ਲੈ ਕੇ ਦੇਖਿਆ, ਇਹਦੇ 'ਚ ਘਿਓ ਸੀ, ਘਿਓ ਡੋਲ੍ਹਤਾ ਸੀ। ਇਹ ਮੈਂ ਰੱਖ ਲਈ, ਬਾਕੀ ਚੀਜ਼ਾਂ ਸੀ ਜਿਹੜੀਆਂ, ਇੱਕ ਸੈੱਟ ਸੀ ਛੋਟਾ ਜਿਹਾ, ਉਹ ਵੀ ਜਵਾਨਾਂ ਨੂੰ।
ਹਵਾਈ ਫੌਜ ਦੀ ਫਿਰ ਕਦੋਂ ਮਦਦ ਮਿਲ ਗਈ ਸੀ, ਕਿੰਨੇ ਕੁ ਸਮੇਂ ਬਾਅਦ?
ਸਾਡੀ ਹਵਾਈ ਰਾਤ ਨੂੰ ਨਹੀਂ ਸੀ ਆ ਸਕਦੀ, ਸਾਨੂੰ ਫਸਟ ਲਾਈਟ ਤੇ ਹਵਾਈ ਜਹਾਜ਼ ਆ ਗਏ ਜਦੋਂ ਕਾਊਂਟਰ ਅਟੈਕ ਸ਼ੁਰੂ ਕਰਨ ਵਾਲੇ ਸੀ। ਜਦ ਫਿਰ ਸਾਡੇ ਦੋ ਫਾਈਟਰ ਆਏ, ਦੋ ਫਾਈਟਰਾਂ ਨੇ ਫਿਰ ਜਦ ਲੋਕੇਸ਼ਨ ਚਾਰ ਚੁਫੇਰੇ ਘੁਮਾਇਆ ਉਹਨਾਂ ਦਾ ਆਪਣਾ ਵੀ ਹਾਂ ਦੇਖੀਏ ਵੀ ਇਹ ਪਾਕਿਸਤਾਨੀ ਆ ਕਿ ਹਿੰਦੁਸਤਾਨੀ ਆ। ਹਾਂਜੀ, F-16 ਸੀ ਸ਼ਾਇਦ। ਉਹਨਾਂ ਨੇ ਦੇਖਿਆ ਵੀ ਇਹ ਪੋਸਟ ਤੇ ਅਸੀਂ ਜਿਹੜੇ ਇਕੱਠੇ ਹੋਏ ਸੀ ਪੋਸਟ ਤੇ, ਹਾਈਟ ਤੇ ਸੀ, ਉਹਨਾਂ ਨੇ ਦੇਖਿਆ ਵੀ ਪੱਗਾਂ ਵਾਲੇ ਹੀ ਆ। ਫਿਰ ਉਹਨਾਂ ਨੇ ਟੈਂਕਾਂ ਵਾਲਿਆਂ ਨੂੰ ਟੈਂਕ ਹੰਟਿੰਗ ਕੀਤੀ ਉੱਥੇ, ਫਿਰ ਟੈਂਕ ਭੱਜਣੇ ਸ਼ੁਰੂ ਹੋ ਗਏ ਜਿੱਧਰ ਜਿੱਧਰ ਨੂੰ ਸੀ। ਇੱਕ ਪਾਇਲਟ ਉਹਨਾਂ ਦਾ ਇੰਨਾ ਕ੍ਰਿਊ ਤੇਜ਼ ਸੀ, ਇੰਨਾ ਉਹਨੇ ਘੁਮਾਇਆ ਨਾ ਬੱਲੇ ਬੱਲੇ, ਮੈਂ ਕਹਿੰਦਾ ਵੀ ਏਅਰ ਵਾਲਿਆਂ ਨੂੰ ਦਿਸਿਆ ਨਹੀਂ, ਇੰਨੀ ਧੂੜ ਉੱਡੀ ਬਹੁਤ ਜ਼ਿਆਦਾ। ਫਿਰ ਥੋੜ੍ਹੀ ਦੇਰ ਬਾਅਦ ਜਦੋਂ ਰੇਤਾ ਥੱਲੇ ਸ਼ਾਂਤ ਹੋਈ, ਉਸ ਤੋਂ ਬਾਅਦ ਫਿਰ ਉਹਨਾਂ ਨੇ ਟੈਂਕ ਹੰਟਿੰਗ ਸ਼ੁਰੂ ਕੀਤੀ। ਫਿਰ ਉਹਨਾਂ ਨੂੰ ਭਾਜੜਾਂ ਪਈਆਂ ਵੀ ਹਾਂ ਹੁਣ ਨਹੀਂ ਜੀਣ ਦਿੰਦੇ। ਦੋ ਚਲੇ ਜਾਂਦੇ ਸੀ, ਦੋ ਆ ਜਾਂਦੇ ਸੀ। ਔਰ ਏਅਰ ਫੋਰਸ ਦਾ ਜਿਹੜਾ ਨਾ ਉਹ ਬਹੁਤ ਰੋਲ ਸੀ ਵਧੀਆ ਸਾਨੂੰ ਜਿੱਤ ਦਿਵਾਉਣ ਦੇ ਵਿੱਚ, ਟੈਂਕਾਂ ਦੀ ਵੀ ਉਹਨਾਂ ਦੀ ਕਰਨ ਦਾ ਵਿੱਚ ਸਭ ਤੋਂ ਬਹੁਤ ਵਧੀਆ ਰੋਲ ਸੀ ਏਅਰ ਫੋਰਸ।
ਤਾਂ ਬਹਾਦਰੀ ਸੀ, 120 ਜਵਾਨ ਸਾਹਮਣੇ 45 ਟੈਂਕ, ਪਾਕਿਸਤਾਨੀ ਫੌਜ ਦੇ 2000 ਜਵਾਨ ਆ ਰਹੇ ਸੀ, ਉਹ ਵੀ ਵੱਡੀ ਬਹਾਦਰੀ ਸੀ। 120 ਜਵਾਨਾਂ ਨੇ ਮੋਰਚਾ ਸੰਭਾਲ ਕੇ ਰੱਖਿਆ ਪੂਰੀ ਰਾਤ।
120 ਜਵਾਨ ਤੇ ਵੀ 120 ਜਵਾਨ ਪੂਰੇ ਨਹੀਂ ਸੀ ਉੱਥੇ, ਘੱਟ ਸੀ, ਲੇਕਿਨ ਏਰੀਆ ਵਾਈਡ ਇੰਨਾ ਸੀ, ਕਵਰ ਕੀਤਾ ਸੀ ਉਹਨਾਂ ਨੇ ਵੀ ਉਹਨਾਂ ਨੂੰ ਇਹ ਸਮਝ ਨਹੀਂ ਆਉਣ ਦਿੱਤੀ। ਜੇ ਇਧਰੋਂ ਖੱਬੇ ਪਾਸਿਓਂ ਆਏ ਦੁਸ਼ਮਣ ਤੇ ਉਧਰੋਂ ਫੜ ਕਰਤਾ, ਫਾਇਰ ਖੋਲ੍ਹਤਾ, ਖਤਮ। ਸੱਜੇ ਪਾਸਿਓਂ ਆਏ ਤਾਂ ਸੱਜੇ ਪਾਸੇ ਵਾਲਿਆਂ ਨੇ ਨਹੀਂ ਛੱਡਿਆ, ਸਾਹਮਣੇ ਆਏ ਤਾਂ ਸਾਹਮਣੇ ਵਾਲਿਆਂ ਨੇ ਨਹੀਂ ਛੱਡਿਆ। ਉਹਨਾਂ ਦਾ ਇਹ ਸੀ ਵੀ ਜਿਹੜੇ ਜਿੰਨੇ ਵੀ ਗਏ ਉਹਨਾਂ ਦੇ ਸਾਨੂੰ ਡੈੱਡ ਬੋਡੀ ਉਹਨਾਂ ਦੀ ਕੋਈ ਨਹੀਂ ਦੇ ਕੇ ਗਏ।
ਪੰਜਾਬ ਦੇ ਕਿੰਨੇ ਕੁ ਸਿੱਖ ਸੀ ਉਸ ਬਟਾਲੀਅਨ ਦੇ ਵਿੱਚ?
ਸਾਰੀ ਸਾਡੀ ਹੈ ਹੀ ਪੰਜਾਬ ਰੈਜੀਮੈਂਟ ਸੀ ਇਹ।
ਸਿੱਖ ਰੈਜੀਮੈਂਟ ਸੀ?
ਨਾ, ਪੰਜਾਬ ਰੈਜੀਮੈਂਟ।
ਪੰਜਾਬ ਰੈਜੀਮੈਂਟ।
ਪੰਜਾਬ ਰੈਜੀਮੈਂਟ, ਸਿੱਖ ਰੈਜੀਮੈਂਟ ਅਲੱਗ ਹੈ, ਸਿੱਖ ਐਲਆਈ ਅਲੱਗ ਹੈ, ਸਾਡੀ ਪੰਜਾਬ ਰੈਜੀਮੈਂਟ ਹੈ। ਸਾਡੀ ਪੰਜਾਬ ਰੈਜੀਮੈਂਟ ਸੀ। ਇਹਦੇ ਤੇ ਵਿੱਚ ਜਵਾਨਾਂ ਨੇ ਇੰਨੇ ਹੌਸਲੇ ਨਾਲ ਲੜੇ ਆ, ਉਹਨਾਂ ਨੂੰ ਤੇ ਆਉਣ ਹੀ ਨਹੀਂ ਦਿੱਤਾ, ਪੋਸਟ ਤੇ ਤਾਂ ਆਉਣ ਹੀ ਨਹੀਂ ਦਿੱਤਾ ਉਹਨਾਂ ਨੂੰ। ਔਰ ਉਹਨਾਂ ਦੇ ਹੈਲੀਕਾਪਟਰ ਜਿੰਨੇ ਵੀ ਇਹਨਾਂ ਦੇ ਮਾਰੇ ਗਏ ਆ, ਅਸਾਲਟ ਲਾਈਨ ਤੋੜੀ ਜਿਹੜੀ ਮਾਰੇ ਗਏ ਜਿਹੜੇ ਅਟੈਕਰ ਸੀ, ਅਟੈਕ ਕਰਨ ਵਾਲੇ, ਉਹਨਾਂ ਨੂੰ ਉਹਨਾਂ ਦਾ ਹੈਲੀਕਾਪਟਰ ਆਇਆ, ਉਹਨਾਂ ਦੀਆਂ ਲਾਸ਼ਾਂ ਲੈ ਕੇ ਚਲਾ ਗਿਆ। ਅਸੀਂ ਕਾਊਂਟ ਵੀ ਨਹੀਂ ਕਰ ਸਕਦੇ। ਪਰ ਫਾਇਰ ਉਹਨਾਂ ਦਾ ਕਿੱਥੇ ਦੇਖੋ, 2000 ਅਗਰ ਬੰਦਾ ਹੈ ਉਹਨਾਂ ਦਾ ਤੇ 2000 ਫਾਇਰ ਕਰ ਰਿਹਾ, ਕਿ ਸਿੰਗਲ ਸਿੰਗਲ ਗੋਲੀ ਵੀ ਕਰਦੇ ਆ ਤੇ ਕਿੰਨੀ ਆਊਗੀ 2000? ਕਿੱਥੇ ਸਾਡੇ 85 ਆਦਮੀ, 85 ਆਦਮੀਆਂ ਨੇ ਉਦੋਂ ਫਾਇਰ ਕਰਨਾ ਵਾ ਜਦ ਦੁਸ਼ਮਣ ਦੀਂਹਦਾ ਸਾਹਮਣੇ ਵੀ ਹਾਂ ਹੁਣ ਮੇਰੀ ਮਾਰ ਚ, ਹੁਣ ਨਹੀਂ ਛੱਡਣਾ ਇਹਨੂੰ। ਇਸ ਕਰਕੇ ਹੌਸਲੇ ਬੁਲੰਦ ਸੀ, ਗੁਰੂ ਗੋਬਿੰਦ ਸਿੰਘ ਦੀ ਕਿਰਪਾ ਸੀ, ਸਾਰੇ ਸਿੱਖ ਸੀ, ਮੋਨੇ ਬਾਬੂ ਵੀ ਸਾਡੇ ਨਾਲ ਜਿਹੜੀ ਅਟੈਚਮੈਂਟਾਂ ਸੀ, ਜਿਵੇਂ RCL ਵਾਲਿਆਂ ਦੇ ਵਿੱਚ ਵੀ ਸਿੱਖ ਵੀ ਸੀ, ਡੋਗਰੇ ਬਾਬੂ ਵੀ ਸੀ, 2 ਇੰਚ ਮੋਟਰ ਵਾਲੇ ਵੀ ਸੀ, ਇਹਨਾਂ ਦੇ ਸਾਰੇ ਜਿਹੜੀ ਪਨੀਅਰ ਪਲਟੂਨ ਹੁੰਦੀ ਆ ਮਾਈਨਾਂ ਲੇਅ ਕਰਨ ਵਾਲੀ, ਉਹ ਵੀ ਸੀ, ਸਾਰੇ ਕੰਬਾਈਨਡ ਸੀ। ਪਰ ਉੱਥੇ ਕੋਈ ਵੀ ਸੀ, there was no class composition there, we were one.
ਸਾਰੇ ਸੋਲਜਰ ਇੱਕ ਸੀ, ਚਾਹੇ ਉਹਨੇ ਟੋਪੀ ਵਾਲਾ, ਚਾਹੇ ਹੈਲਮਟ ਵਾਲਾ, ਚਾਹੇ ਉਹ ਪੱਗ ਵਾਲਾ। ਸਿਰਫ ਅਸੀਂ ਜਵਾਨ ਸੀ ਔਰ ਹਿੰਦੁਸਤਾਨ ਵਾਸਤੇ ਲੜ ਰਹੇ ਸੀ, ਆਪਣੀ ਮਾਤਰ ਭੂਮੀ ਵਾਸਤੇ ਲੜ ਰਹੇ ਸੀ ਵੀ ਦੁਸ਼ਮਣ ਸਾਡੇ ਜੀਂਦਿਆਂ ਜੀਂਦਿਆਂ ਨਹੀਂ ਆ ਸਕਦਾ ਇੱਥੇ ਪੋਸਟ ਤੇ।
ਹੁਣ ਮਨ ਦੇ ਵਿੱਚ ਕਈ ਵਾਰ ਖਿਆਲ ਹੁੰਦਾ ਵੀ ਸਨੀ ਦਿਓਲ ਨੂੰ ਕਦੇ ਮਿਲੀਏ ਕੀਤਾ, ਕਿਵੇਂ ਇਸ ਇਤਿਹਾਸ ਨੂੰ ਤੋੜਿਆ, ਕਿਵੇਂ ਲੋਕਾਂ ਨੂੰ ਗੁੰਮਰਾਹ ਕੀਤਾ।
ਅਸੀਂ ਨਾ ਮਿਲੀਏ, ਜੇ ਸੰਨੀ ਦਿਓਲ ਦੇ ਵਿੱਚ ਮਾੜੀ ਮੋਟੀ ਕੋਈ ਹੈਗੀ ਹੈ ਨਾ ਪੰਜਾਬੀਅਤ, ਜੇ ਉਹਨੇ ਫਗਵਾੜੇ ਦਾ ਪਾਣੀ ਪੀਤਾ ਜਾਂ ਖੰਨੇ ਦਾ ਪੀਤਾ ਜਾਂ ਲੁਧਿਆਣੇ ਦਾ, ਉਹ ਖੁਦ ਸਾਨੂੰ ਮਿਲੇ ਆਣ ਕੇ ਵੀ ਯਾਰ ਗੱਲ ਸੁਣੋ, ਤੁਸੀਂ ਜੇ ਜਿਉਂਦਾ ਜਿਵੇਂ ਮਰਿਆ ਦਿਖਾ ਤੇ ਮੇਰੀ ਗਲਤੀ ਆ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ, ਅਸੀਂ ਉਹਦੇ ਕੋਲ ਮੰਗਣਾ ਕੁਝ? ਅਸੀਂ ਮੰਗਾਂਗੇ ਪ੍ਰਭੂ ਕੋਲੋਂ ਮੰਗਾਂਗੇ। ਅਸੀਂ ਜੇ ਲੜ ਕੇ ਆ ਸਕਦੇ, ਇੰਨੇ ਡੇਂਜਰਸ ਏਰੀਆ ਦੇ ਵਿੱਚੋਂ ਆ ਸਕਦੇ, ਜਿੱਥੇ ਗੋਲੀਆਂ ਦਾ ਪਤਾ ਨਹੀਂ ਲੱਗਦਾ, ਜਿੱਥੇ ਟੈਂਕ ਸਾਡੇ ਤੇ ਚੜ੍ਹਨ ਨੂੰ ਫਿਰਦੇ ਆ, ਅਸੀਂ ਉੱਥੇ ਨਹੀਂ ਲੜੇ ਤੇ ਇਹਨਾਂ ਕੋਲੋਂ ਮੰਗਾਂਗੇ ਕੁਝ? ਅਸੀਂ ਮੰਗ ਨਹੀਂ ਰਹੇ ਕੁਝ ਵੀ। ਪਰ ਜਿਹੜਾ ਇਹਨੇ ਕੀ ਇਹ ਜਿਹੜਾ ਕਰ ਰਿਹਾ, ਇੰਨਾ ਕੁਝ ਕਮਾ ਰਿਹਾ, ਕਿਹਦੇ ਵਾਸਤੇ ਕਮਾ ਰਿਹਾ ਇਹ? ਇਹ ਦੇਸ਼ ਨੂੰ, ਡਿਫੈਂਸ ਨੂੰ ਦਿੰਦਾ ਕੋਈ? ਦੇਵੇ, 100 ਕਰੋੜ ਦੇਵੇ, 200 ਕਰੋੜ ਦੇਵੇ, ਡਿਫੈਂਸ ਨੂੰ ਦੇਵੇ ਵੀ ਡਿਫੈਂਸ ਮਜ਼ਬੂਤ ਕਰੋ ਤੁਸੀਂ। ਇਹ ਤੇ ਆਪਣੀਆਂ ਝੋਲੀਆਂ ਭਰ ਕੇ ਕਿੱਥੇ ਲੈ ਜਾਊਗਾ ਇਹ?
ਇਹ ਤਾਂ ਕਾਰੋਬਾਰ ਆ ਫਿਰ ਇੱਕ ਫੌਜੀਆਂ ਦੇ ਨਾਂ ਤੇ ਜਾਂ ਉਹਨਾਂ ਦੇ ਇਤਿਹਾਸ।
ਫੌਜੀਆਂ ਦੇ ਨਾਂ ਤੇ ਜਿਹੜੇ ਪੈਸੇ ਕਮਾ ਰਹੇ, ਸਾਡੇ ਆਰਮੀ ਵਾਲਿਆਂ ਨੂੰ ਜਾਂ ਜਿਹੜੇ ਵੀ ਹੈਗੇ, ਜਿਹੜਾ ਸੈਂਸਰ ਬੋਰਡ ਹੈ, ਉਹਨੂੰ ਚਾਹੀਦਾ ਵੀ ਕਿਸੇ ਨੂੰ, ਸਾਡੇ ਹੁਣ ਜਿਹੜੇ ਸਾਡੇ ਜਨਰਲ ਆ ਬੜੇ ਕਾਬਲ ਹੈ, ਸਾਨੂੰ ਆ ਮਿਲ ਕੇ ਗਏ ਦਵਿਵੇਦੀ ਸਾਹਿਬ ਇੱਥੇ ਆਏ ਸੀ, ਉਹ ਸਾਨੂੰ ਦੇ ਕੇ ਗਏ ਮੈਡਲ, ਕਹਿੰਦੇ ਸਾਹਿਬ ਵੀ ਤੁਹਾਡੇ ਵਾਸਤੇ ਲੈ ਕੇ ਆਏ, ਤੁਸੀਂ ਕੋਟ ਤੇ ਪਾਏ ਨਹੀਂ, ਹੱਥ ਤੇ ਲੈ ਲਓ, ਅਸੀਂ ਲੈ ਲਏ। ਪਰ ਇਹ ਆ ਵੀ ਸਾਡੇ ਕਿਸੇ ਨਾ ਕਿਸੇ ਨੂੰ ਆਰਮੀ ਵਾਲੇ ਨੂੰ ਪੁੱਛਣਾ ਚਾਹੀਦਾ ਵੀ ਵਾਕਿਆ ਹੀ ਹੋਇਆ ਵੀ ਆ ਵੀ ਕਿੰਨੇ ਬੰਦੇ ਆ, ਜਾਂ ਤਾਂ ਉਦੋਂ ਅਨਾਉਂਸ ਕਰਦੇ, ਪੰਜਾਬ ਰੈਜੀਮੈਂਟ ਰਿਕਾਰਡ ਤੋਂ ਪੁੱਛਦੇ ਵੀ ਜਿਹੜੇ 23 ਪੰਜਾਬ ਉੱਥੇ ਲੜ ਕੇ ਆਈ, ਉਹਨਾਂ 'ਚ ਕੋਈ ਜਵਾਨ ਜੀਂਦੇ ਹੈਗੇ, ਸਾਨੂੰ ਐਡਰੈਸ ਦਿਓ, ਅਸੀਂ ਕਰਦੇ ਹਾਂ।
ਨਹੀਂ, ਤੁਹਾਨੂੰ ਕਦੇ ਮਾਨ ਸਨਮਾਨ ਮਿਲਦਾ ਉਸ ਮੋਰਚਾ ਜਿੱਤਣ ਤੋਂ ਬਾਅਦ, ਲੌਂਗੋਵਾਲਾ ਉਹ ਇਤਿਹਾਸ ਬਣਾਉਣ ਤੋਂ ਬਾਅਦ?
ਨਹੀਂ, ਨਹੀਂ, ਸਾਨੂੰ ਆ ਹੁਣ ਪ੍ਰੈਸ ਰਿਪੋਰਟਰ ਤੁਸੀਂ ਵੀਰ ਪਤਾ ਨਹੀਂ ਕਿਸ ਤਰ੍ਹਾਂ ਪਤਾ ਲੱਗ ਗਿਆ ਤੁਹਾਨੂੰ ਆਏ। ਸਾਨੂੰ ਕਿੰਨਾ ਚਿਰ ਹੋ ਗਿਆ ਮੈਨੂੰ ਆਏ ਨੂੰ। ਦੇਖੋ, ਮੈਂ ਆ ਗਿਆ 1982 ਚ ਪੈਨਸ਼ਨ ਆਇਆ ਸੀ। ਉਸ ਤੋਂ ਬਾਅਦ ਮੈਂ ਸੀਟੀਯੂ ਚ ਜੌਬ ਕੀਤੀ। ਮੈਂ 2002 ਚ ਉੱਥੋਂ ਮੈਂ ਰਿਟਾਇਰਮੈਂਟ ਲੈ ਲਈ, ਕਿਉਂਕਿ ਐਕਸ ਸਰਵਿਸਮੈਨਾਂ ਨੂੰ ਤੇ ਸਰਕਾਰ ਵੀ ਨਹੀਂ ਦੇ ਕੇ, ਬਾਊ ਵੀ ਨਹੀਂ ਦੇ ਕੇ ਖੁਸ਼, ਹਾਲਾਂਕਿ ਮੈਂ ਵੀ ਬਾਊ ਹਾਂ ਔਰ ਮੈਂ ਦਫ਼ਤਰ 'ਚ ਹੀ ਰਿਹਾ। ਮੈਂ ਉਹ ਗੱਲ ਨਹੀਂ ਦੱਸਣੀ ਚਾਹੁੰਦਾ ਜੋ ਵਾਪਰਿਆ, ਪਰ ਇਹ ਆ ਐਕਸ ਸਰਵਿਸਮੈਨਾਂ ਦੀ ਉਦੋਂ ਹੀ ਫੌਜੀਆਂ ਦੀ ਇੱਜ਼ਤ ਹੁੰਦੀ ਆ ਜਦ ਮੋਰਚੇ ਤੇ ਨਾ ਠਾਹ ਠਾਹ ਹੁੰਦੀ, ਉਦੋਂ ਤੇ ਕਰਦੇ ਆ। ਹਾਂ, ਸਾਨੂੰ ਪਬਲਿਕ ਤੇ ਸਾਡੀ ਤੇ ਮਾਣ ਹੈ, ਪਬਲਿਕ ਤੇ ਸਾਨੂੰ ਮਾਣ ਹੈ। ਅਗਰ ਹੁਣ ਜੇ ਅੰਮ੍ਰਿਤਸਰ ਲੜਾਈ ਲੱਗਦੀ, ਗੁਰਦਾਸਪੁਰ ਲੱਗਦੀ ਹੈ, ਤੇ ਉੱਥੇ ਸਾਡੀਆਂ ਭੈਣਾਂ, ਧੀਆਂ, ਮਾਵਾਂ, ਤਾਈਆਂ, ਚਾਚੀਆਂ, ਉਹ ਕਹਿੰਦੀਆਂ ਤੁਸੀਂ ਲੜੋ, ਰੋਟੀ ਨਹੀਂ ਆਊਗੀ ਤੁਹਾਡੀ, ਅਸੀਂ ਦੇ ਕੇ ਜਾਵਾਂਗੀਆਂ। ਔਰ 65 ਦੇ ਐਗਰੈਸ਼ਨ ਦੇ ਵਿੱਚ ਉਹ ਕਰਕੇ ਕਰਕੇ ਦਿਖਾਇਆ ਉਹਨਾਂ ਨੇ।
ਬਿਲਕੁਲ। ਕੋਈ ਚਿੱਠੀਆਂ ਦਾ ਜ਼ਿਕਰ ਕਰ ਰਹੇ ਹੋ, ਲਾਸਟ ਸਵਾਲ ਹੈ, ਚਿੱਠੀਆਂ ਕਿਹਨੂੰ ਕਿਹਨੂੰ ਲਿਖੀਆਂ ਤੁਸੀਂ ਇਸ ਸੰਬੰਧ ਵਿੱਚ ਫਿਰ?
ਚਿੱਠੀਆਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਲਿਖੀਆਂ ਸੀ ਚੀਫ ਮਿਨਿਸਟਰ ਰਾਜਸਥਾਨ ਨੂੰ, ਤੇ ਗਵਰਨਰ ਨੂੰ ਵੀ ਦਿੱਤੀਆਂ। ਪਹਿਲਾਂ ਤਾਂ ਕਾਂਗਰਸ ਦੀ ਸਰਕਾਰ ਸੀ, ਉੱਥੇ ਅਸ਼ੋਕ ਗਹਿਲੋਤ ਸਾਹਿਬ ਸੀ। ਤੇ ਮੈਂ ਤਾਂ ਇੱਕ ਦਿਨ ਪੁੱਛਿਆ ਸੀ ਕਿਸੇ ਨੂੰ ਉੱਥੇ ਜਦ ਗਏ ਲੌਂਗੇਵਾਲਾ ਵੀ ਕੀ ਬਰਕਤੁੱਲਾ ਖਾਨ ਸਾਹਿਬ ਦੇ ਕੋਈ ਖਾਨਦਾਨ ਚੋਂ ਅਗਰ ਹੈ ਜਾਂ ਮੈਡਮ ਉਹਨਾਂ ਦੇ ਜਿੰਦਾ, ਪਰ ਹੁਣ ਬਹੁਤ ਦੇਰ ਹੋ ਗਈ, ਤੇ ਵੀ ਅਗਰ ਕੋਈ ਹੈ ਤੇ ਉਹਨਾਂ ਨੂੰ ਦੱਸਿਆ ਤਾਂ ਹੋਊਗਾ ਉਹਨਾਂ ਨੂੰ ਵੀ ਮੈਂ ਲੌਂਗੇਵਾਲਾ ਜਾ ਕੇ ਆਇਆ, ਇਸ ਤਰ੍ਹਾਂ ਇਸ ਤਰ੍ਹਾਂ ਲੜਾਈ ਹੋਈ, ਵੀ ਉਹਨਾਂ ਚੋਂ ਹੈਗਾ ਕੋਈ, ਉਹਨਾਂ ਨੂੰ ਮਿਲ ਲੈਂਦੇ ਆ। ਹੁਣ ਜਿਹੜੇ ਰਾਜੇ ਮਹਾਰਾਜੇ ਸੀ, ਜੇ ਗੱਲ ਕਰਦੇ ਸੀ ਉਹ ਤੇ ਵੀ ਹਾਂ ਵੀ ਇਹਨੂੰ ਅਵਾਰਡ ਦੇਣਾ ਵੀ ਇਹ ਲੜ ਕੇ ਆਇਆ, ਚਲੋ ਇਹਨੂੰ ਦੋ ਘੋੜੇ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ। ਪਰ ਜੇ ਇੱਥੇ ਸਾਡੀ ਸਰਕਾਰ ਨੇ ਤੇ ਭਾਵੇਂ ਨਹੀਂ ਪੁੱਛਿਆ ਸਾਨੂੰ, ਲੇਕਿਨ ਸਾਨੂੰ ਪਬਲਿਕ ਤੇ ਮਾਣ ਆ, ਉਹ ਸਾਨੂੰ ਪੁੱਛਦੀ ਆ। ਮੈਂ ਵੈਸੇ ਹੀ ਨਹੀਂ ਦੱਸਦਾ ਇੱਥੇ ਕਿਸੇ ਨੂੰ ਵੀ ਮੈਂ ਲੜਾਈ ਲੜ ਕੇ ਆਇਆ, ਤੁਸੀਂ ਆਏ ਹੋ, ਪਤਾ ਲੱਗ ਜਾਂਦਾ। ਜੇ ਤੇ ਮੈਂ ਹੁੰਦਾ ਪਿੰਡ, ਮੈਂ ਅੰਮ੍ਰਿਤਸਰ ਮੇਰਾ ਪਿੰਡ ਹੈ ਗੋਇੰਦਵਾਲ ਸਾਹਿਬ, ਉੱਥੇ ਹੁੰਦਾ ਤੇ ਹੋ ਸਕਦਾ ਕੋਈ ਪੁੱਛਦਾ। ਲੇਕਿਨ ਜੇ ਪੁੱਛਦਾ ਤੇ ਜਦ 71 ਦੀ ਲੜਾਈ ਲੜੀ, 82 ਤੱਕ ਤੇ ਕਿਸੇ ਨੇ ਪੁੱਛਿਆ ਨਹੀਂ, ਉਸ ਤੋਂ ਬਾਅਦ ਕਿਹਨੇ ਪੁੱਛਣਾ? ਸਾਡੇ ਜਿਹੜੇ ਆਨਰ ਐਂਡ ਅਵਾਰਡ ਹੈ, ਉਹ ਟਾਈਮ ਅਵਾਰਡ ਨਹੀਂ ਹੁੰਦੇ, ਮੈਂ ਕਲੈਰੀਕਲ ਕੈਡਰ ਦੇ ਹਿਸਾਬ ਨਾਲ
ਇਹ ਨਹੀਂ ਕਰਿਆ ਵੀ ਕੋਰਟ ਦਾ ਰੁਖ ਅਖਤਿਆਰ ਕਰ ਲਈਏ, ਇਸ ਫਿਲਮ ਤੇ ਪਾਬੰਦੀ ਲਗਾ ਦਈਏ ਜਾਂ ਫਿਰ ਜਿਹੜਾ ਕੰਟੈਂਟ ਅਪਲੋਡ ਹੋ ਗਿਆ ਹੁਣ ਉਹਨੂੰ ਹਟਾ ਦਈਏ?
But who will pay the fees to advocate? ਸਾਡੇ ਕੋਲ ਇੰਨੇ ਪੈਸੇ ਨਹੀਂ ਹੁੰਦੇ, ਨਾ ਅਸੀਂ ਉਸ ਕੇਸ 'ਚ ਪੈਣਾ ਚਾਹੁੰਦੇ। ਜਦ ਸਾਰਿਆਂ ਨੂੰ ਪਤਾ ਹੀ ਆ, ਜੇ ਹੁਣ ਲੜਾਈ ਲੜੀ ਆ, 65 ਦੀ ਕੋਈ ਨਹੀਂ ਲੜਾਈ ਦੀ ਕੋਈ ਨਹੀਂ ਇਹਨਾਂ ਨੇ ਬਣਾਈ ਫਿਲਮ, ਉਦੋਂ ਵੀ ਬਣਾਉਣੀ ਚਾਹੀਦੀ ਸੀ। ਅਗਰ ਇਹਨਾਂ ਨੇ 63, 62 ਦੀ ਨਹੀਂ ਬਣਾਈ ਤੇ 65 ਦੀ ਬਣਾਉਣੀ ਚਾਹੀਦੀ ਸੀ। 65 ਦੀ ਅਗਰ ਕਿਸੇ ਨੇ ਬਣਾਈ ਨਹੀਂ ਤੇ ਇਹਦਾ ਮਤਲਬ ਕੀ ਆ ਉਹਦੇ 'ਚ? ਕੀ ਉਦੋਂ ਲੜਾਈ ਨਹੀਂ?
ਜਾਣ ਦੀ ਸੋਚੋਗੇ ਵੀ ਕੋਰਟ 'ਚ ਜਾਈਏ, ਇਹਨੂੰ ਚੈਲੰਜ ਕਰੀਏ?
ਨਹੀਂ, ਅਸੀਂ ਨਹੀਂ ਜਾਣਾ। ਕੋਰਟ 'ਚ ਜਾ ਕੇ ਕੀ ਕਰਾਂਗੇ? ਕੋਰਟ ਦੇ ਵਿੱਚ ਜਿਹਨੂੰ ਹਾਇਰ ਕਰਾਂਗੇ ਵਕੀਲ ਸਾਹਿਬ ਨੂੰ ਤੇ 25,000 ਕਿਸੇ ਦੀ ਫੀਸ, ਕਿਸੇ ਦੀ 50, ਕਿਸੇ ਨੇ 1.5 ਲੱਖ ਮੰਗਣਾ। ਸਾਡੇ ਕੋਲ ਤੇ ਆਪਣਾ ਚੰਗੀ ਤਰ੍ਹਾਂ ਰਿਪੇਅਰ ਕਰਨ ਵਾਸਤੇ ਮਕਾਨ ਵੀ ਨਹੀਂ ਰਿਪੇਅਰ ਹੁੰਦੇ, ਉਸ ਤਰ੍ਹਾਂ ਨਹੀਂ। ਅਸੀਂ ਉਸ ਕੇਸ 'ਚ ਨਹੀਂ ਪੈਣਾ ਚਾਹੁੰਦੇ ਕਿਉਂਕਿ ਸਾਨੂੰ ਡਿਸਪਲਿਨਡ ਆਰਮੀ ਇਸ ਤਰ੍ਹਾਂ ਦੀ ਆ।
ਚਲੋ ਮੰਨ ਲਓ ਕਿ ਅੱਗੇ ਨੂੰ ਨਾ ਹੋਵੇ, ਅੱਗੇ ਨੂੰ ਕੋਈ ਸੈਂਸਰ ਬੋਰਡ ਤੋਂ ਕਰਦੇ ਹੋ ਕੋਈ ਆਸ ਵੀ ਇਹਨਾਂ ਤੇ ਪਾਬੰਦੀ ਤਾਂ ਲਾਓ ਥੋੜਾ ਜਿਹਾ ਕੋਈ, ਇਹਨਾਂ ਤੇ ਪਾਬੰਦੀਆਂ ਤਾਂ ਲਾਓ।
ਤੁਹਾਡੇ ਥਰੂ ਕਹਿਣਾ ਚਾਹੁੰਦੇ ਆ ਕਿ ਅਗਰ ਸੈਂਸਰ ਬੋਰਡ ਇਹ ਕੰਮ ਕਰੇ ਕਿ ਕੋਈ ਵੀ ਆਰਮੀ ਦੀ ਫਿਲਮ ਬਣਦੀ ਹੈ ਤੇ ਉਹਨੂੰ ਇਹਨਾਂ ਨੂੰ ਸੈਂਸਰ ਬੋਰਡ ਨੂੰ ਕਰਨਾ ਚਾਹੀਦਾ ਕੁਝ ਵੀ, ਹਾਂ।
ਹੀਰੋ ਲੈਣੇ ਚਾਹੀਦੇ ਜਿਹੜੇ ਉਸ ਇਨਵੋਲਵ ਹੋਣ ਉਸ ਜੰਗ ਦੇ ਵਿੱਚ।
ਜਿਹੜੇ ਉਸ ਜੰਗ ਦੇ ਵਿੱਚ ਰਹੇ ਹੋਣ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਵਾਕਿਆ ਆਹ ਸੀਨ ਆ ਇਸ ਤਰ੍ਹਾਂ ਦਾ। ਹੋ ਸਕਦਾ ਉਹਨਾਂ ਨੂੰ ਉੱਥੇ ਰੋਲ ਦਿਓ, ਹਾਂ ਵੀ ਉਹ ਰੋਲ ਜਿਹੜਾ ਓਰੀਜਨਲ ਕਰਨ। ਇੱਕ ਬੰਦੇ ਨੂੰ ਅਸੀਂ ਦੱਸ ਕੇ ਕਰਾਉਣਾ, ਇੱਕ ਬੰਦਾ ਜਿਹੜਾ ਉਹ ਲੜ ਰਿਹਾ, ਹੁਣ ਮੈਨੂੰ ਪਤਾ ਵੀ ਮੈਂ ਲੜ ਰਿਹਾ ਜੀ, ਮੈਨੂੰ ਪਤਾ ਕਿੱਥੇ ਵੀ ਰਾਈਫਲ ਚਲਾਉਣੀ ਆ ਕਿ ਗ੍ਰਨੇਡ ਸੁੱਟਣਾ, ਕੀ ਕਰਨਾ। ਹੁਣ ਦੂਸਰੇ ਨੂੰ ਤੁਸੀਂ ਟ੍ਰੇਨਿੰਗ ਦੇਣੀ ਆ, ਡਾਇਰੈਕਟਰ ਦੱਸੂਗਾ ਵੀ ਇਸ ਤਰ੍ਹਾਂ ਤੂੰ ਘੁੰਮ ਝੁੰਮਰ ਬਣਾਉਣਾ, ਘੁੰਮ ਕੇ ਆਉਣਾ, ਫਿਰ ਤੂੰ ਆਹ ਡਾਂਸ ਕਰਨਾ। ਉਹ ਕਹੂਗਾ, "ਨਹੀਂ, ਨਹੀਂ, ਤੂੰ ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਕਰਨਾ।" ਕਿੱਥੇ ਜਿਹੜਾ ਉੱਥੇ ਲੜ ਕੇ ਆ ਰਿਹਾ ਸਾਨੂੰ। ਹੁਣ ਮੈਂ ਹੁਣ ਬੈਠਾ ਤੁਹਾਡੇ ਕੋਲੇ ਆ ਤੇ ਮੇਰੀ ਨਿਗਾਹ ਤੇ ਲੌਂਗੇਵਾਲੇ ਦੀ ਪੋਸਟ ਤੇ ਆ। ਮੈਂ ਤੈਨੂੰ ਇੱਥੋਂ ਦੱਸ ਸਕਦਾ ਵੀ ਇੱਥੇ ਕੀ ਸੀ, ਇੱਥੇ ਕੀ ਸੀ, ਇੱਥੇ ਕੀ ਸੀ, ਉਹ ਦੱਸ ਰਿਹਾ। ਸਾਨੂੰ ਇਹ ਆ ਵੀ ਅਗਰ ਮੰਨ ਲਓ ਵੀ ਮੈਂ ਚਿੱਠੀਆਂ ਲਿਖੀਆਂ ਚੀਫ ਮਿਨਿਸਟਰ ਨੂੰ, ਪਹਿਲਾਂ ਲਿਖੀਆਂ ਰਾਜਸਥਾਨ ਨੂੰ, ਕੋਈ ਜਵਾਬ ਨਹੀਂ ਸੀ ਆਇਆ। ਉਸ ਤੋਂ ਬਾਅਦ ਕਮਾਂਡ ਬਦਲ ਗਈ ਹੈ, ਹੁਣ ਆ ਗਏ ਭਜਨ ਲਾਲ ਸ਼ਰਮਾ ਜੀ, ਉਹਨਾਂ ਨੂੰ ਵੀ ਲਿਖੀ ਆ, ਚੀਫ ਸੈਕਟਰੀ ਨੂੰ ਵੀ ਗਈ ਆ, ਉਹਨਾਂ ਦੇ ਗਵਰਨਰ ਰਾਜਸਥਾਨ ਨੂੰ ਗਈ ਆ, ਮਹਾਰਾਣੀ ਸਾਹਿਬਾਂ ਨੂੰ ਵੀ ਗਈ ਆ ਜੈਸਲਮੇਰ ਦੇ ਨੂੰ, ਤੇ ਬਾਕੀ ਹੋਰ ਵੀ ਆ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖੀ ਆ, ਡਿਫੈਂਸ ਮਿਨਿਸਟਰ ਨੂੰ ਵੀ ਕਾਪੀ ਗਈ ਆ, ਆਪੋਜੀਸ਼ਨ ਦੇ ਲੀਡਰ ਨੂੰ ਵੀ ਗਈ ਆ, Chief of the Army Staff ਨੂੰ ਵੀ ਗਈ ਆ, ਤੇ ਫਿਰ ਪ੍ਰਾਈਮ ਮਿਨਿਸਟਰ, ਡਿਫੈਂਸ ਮਿਨਿਸਟਰ ਨੂੰ ਵੀ ਆ। ਐਡਰੈਸ ਤੇ ਹੈਗਾ ਵਾ ਆਪਣੇ ਮੋਦੀ ਸਾਹਿਬ ਨੂੰ। ਅਗਰ ਮੋਦੀ ਸਾਹਿਬ ਦੇ ਵੀ ਉੱਥੇ ਹੈਗੇ ਆ ਕੋਈ ਸੈਕਟਰੀ ਆ, ਚੀਫ ਸੈਕਟਰੀ ਆ, ਉਹਨਾਂ ਨੂੰ ਪੜ੍ਹੇ, ਪੂਰਾ ਐਡਰੈਸ ਹੈਗਾ ਉਹਦੇ ਤੇ, ਮੇਰਾ ਫੋਨ ਨੰਬਰ ਹੈਗਾ। ਅਗਰ ਉਹਨਾਂ ਕੋਲ ਹੈਗਾ ਤੇ ਉਹ ਮੈਨੂੰ ਕੰਟੈਕਟ ਕਰਕੇ ਪੁੱਛ ਲੈਣ। ਹੁਣ ਟਾਈਮ ਜਿਹੜੇ ਥੋੜ੍ਹੇ ਜਿਹੇ ਬੰਦੇ ਜੀਂਦੇ ਆ, ਹੁਣ ਮੈਂ 81 ਸਾਲ ਦਾ ਹੋ ਗਿਆ, ਫਿਰ ਵੀ ਸਾਡੇ ਜਜ਼ਬਾ, ਅਗਰ ਸਾਨੂੰ ਗਵਰਨਮੈਂਟ ਅਜੇ ਵੀ ਚਾਹਵੇ ਵੀ ਸਾਡੀ ਲੋੜ ਹੈਗੀ ਕਿਸੇ ਵੀ ਬਾਰਡਰ ਤੇ, ਅਸੀਂ ਅਜੇ ਵੀ ਜਾਣ ਨੂੰ ਤਿਆਰ ਹਾਂ। ਅਸੀਂ ਦੇਸ਼ ਵਾਸਤੇ ਕਰ ਸਕਦੇ ਹਾਂ। ਕੋਈ ਟਾਈਮ ਅਵਾਰਡ ਨਹੀਂ ਹੋਇਆ। ਅਗਰ ਪਹਿਲਾਂ ਇਹਨਾਂ ਨੇ ਕੰਸੀਡਰ ਨਹੀਂ ਕੀਤਾ, ਜਦ ਅਸੀਂ ਲੜਾਈ ਲੜ ਕੇ ਆਏ, ਰੌਲਾ ਰੱਪਾ ਸੀ, ਜੇ ਹੋ ਗਿਆ, ਉਹ ਹੋ ਗਿਆ, 85,000 ਬੰਦਾ ਕੈਦ ਕਰਨਾ ਕੋਈ ਖਾਲਾ ਜੀ ਦਾ ਵਾੜਾ ਹੈ? 71 ਦੇ ਵਿੱਚ ਇਹਨਾਂ ਨੇ, ਜਨਰਲ ਅਰੋੜਾ ਸਾਹਿਬ ਸੀ, ਜਗਜੀਤ ਸਿੰਘ ਅਰੋੜਾ, ਉਹਨਾਂ ਨੂੰ ਜਨਰਲ ਨਿਆਜ਼ੀ ਨੂੰ ਹਥਿਆਰ ਸੁੱਟਣ ਤੇ ਪੂਰੇ ਡਿਵ ਨੂੰ ਉਹਨਾਂ ਦੇ ਉੱਥੇ 85,000 ਬੰਦਾ ਕੈਦ ਕਰਕੇ ਲਿਆਂਦਾ, ਕੋਈ ਖਾਲਾ ਜੀ ਦਾ ਵਾੜਾ? ਤੇ ਇੰਨਾ ਜੇ ਉਹਨਾਂ ਨੂੰ ਵੀ ਅਵਾਰਡ ਇਨਾਮ ਦੇਣ, ਇਹ ਤੇ ਹੁਣ ਕਿਹੜਾ ਇਹ ਟਾਈਮ ਅਵਾਰਡ ਹੋ ਗਿਆ। ਅਗਰ ਸਾਨੂੰ ਹੁਣ ਵੀ ਬੁਲਾ ਕੇ 10-12 ਜਿਹੜੇ ਹੈਗੇ ਸਾਨੂੰ ਦੇ ਦੇਣ, ਕੀ ਆ ਉੱਥੇ?
ਅਵਾਰਡ ਵੀ ਨਹੀਂ ਮਿਲਿਆ ਤੁਹਾਨੂੰ ਕਦੇ?
ਨਾ, ਕੁਛ ਨਹੀਂ ਮਿਲਿਆ, ਨੋ ਅਵਾਰਡ। ਮੈਡਲ ਆਇਆ ਹੈਗਾ, ਸਟਾਰ ਹੈਗਾ ਮੇਰੇ ਕੋਲ। ਇਹ ਸਾਰਿਆਂ ਨੂੰ ਮਿਲਦਾ, ਇਹ ਉਦੋਂ ਹੀ ਮਿਲਦਾ ਜਦ ਤੁਸੀਂ ਆਹਮਣੇ ਸਾਹਮਣੇ ਦੁਸ਼ਮਣ ਨਾਲ ਲੜਦੇ ਹੋ, ਬਾਕੀ ਨਹੀਂ ਤਾਂ ਮੈਡਲ ਹੀ ਹੁੰਦੇ ਆ।
ਨਹੀਂ, ਪਰ ਫਿਲਮ ਸਟਾਰਾਂ ਦਾ ਪਦਮ ਸ੍ਰੀ ਵੀ ਦੇ ਦਿੱਤੇ ਜਾਂਦੇ ਨੇ, ਅਵਾਰਡ ਵੀ ਦੇ ਦਿੱਤੇ ਜਾਂਦੇ ਨੇ।
ਉਹਨਾਂ ਨੂੰ ਭਾਵੇਂ ਸ਼੍ਰੀ ਦੇਈ ਜਾਣ, ਚਾਹੇ ਸ਼੍ਰੀਮਤੀ ਦੇਈ ਜਾਣ, ਜੋ ਮਰਜ਼ੀ ਦੇਈ ਜਾਣ, ਉਹਨਾਂ ਦੀ ਮਰਜ਼ੀ ਹੈ ਉਹਨਾਂ ਨੂੰ, ਕਿਉਂਕਿ ਉਹ ਤੇ ਪੈਸੇ ਵਾਲੇ, ਗਰੀਬ ਸਿਪਾਹੀ ਨੂੰ ਕੌਣ ਪੁੱਛਦਾ? ਅਸੀਂ ਤਾਂ ਲੜਨ ਜਾਣਦੇ ਹਾਂ, ਅਸੀਂ ਲੜਦੇ ਹਾਂ, ਦੇਸ਼ ਵਾਸਤੇ ਲੜਦੇ ਹਾਂ। ਜੇ ਸਾਨੂੰ ਇਹ ਕਹਿਣ ਵੀ ਤੁਸੀਂ ਮੈਡਲ ਦੇਵਾਂਗੇ ਤੁਹਾਨੂੰ ਫੇਰ ਲੜੋ, ਨਹੀਂ, ਇਸ ਤਰ੍ਹਾਂ ਨਹੀਂ ਲੜਾਈ ਹੁੰਦੀ। ਦੇਸ਼ ਦੇ ਜਿਹੜੇ ਸਿਪਾਹੀ ਆ, ਉਹ ਸਿਰਫ ਦੇਸ਼ ਵਾਸਤੇ ਲੜਦੇ ਆ। ਉਹ ਇਹ ਨਹੀਂ ਕਹਿੰਦੇ ਵੀ ਮੈਨੂੰ ਤੁਸੀਂ ਮੈਡਲ ਦਿਓ ਜਾਂ ਪਦਮ ਸ਼੍ਰੀ ਦਿਓ ਜਾਂ ਕਿਹੜੀ ਦਿਓ। ਆਜੋ ਜੀ, ਆਜੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ।
ਸਾਡੇ ਨਾਲ ਸੂਬੇਦਾਰ ਮੁਖਤਿਆਰ ਸਿੰਘ ਸੀ, 1971 ਤੇ ਲੌਂਗੋਵਾਲਾ ਪੋਸਟ ਦੇ ਅਸਲ ਹੀਰੋ, ਤੇ ਉਹਨਾਂ ਹੀਰੋਆਂ ਦਾ ਵੀ ਅਸੀਂ ਜ਼ਿਕਰ ਕੀਤਾ ਜਿਨ੍ਹਾਂ ਦੇ ਵੱਲੋਂ ਤੱਥ ਮਰੋੜੇ ਗਏ। ਇਹਨਾਂ ਦਾ ਦਾਅਵਾ ਕਿ ਅਸੀਂ ਤਾਂ ਜਿੰਦਾ ਏ, ਪਰ ਸਾਨੂੰ ਸ਼ਹੀਦ ਦਿਖਾਇਆ ਗਿਆ, ਸਾਡੇ ਨਾਮ ਤੇ ਕਰੋੜਾਂ ਰੁਪਏ ਕਮਾਏ ਵੀ ਗਏ ਨੇ। ਕਿੰਨਾ ਕੁ ਡਿਫੈਂਸ ਨੂੰ ਇਹ ਫਿਲਮਾਂ ਵਾਲੇ ਹੀਰੋ ਦਿੰਦੇ ਨੇ ਕਿ ਅਸੀਂ ਇੰਨੇ ਕਰੋੜ ਰੁਪਇਆ ਤੁਹਾਨੂੰ ਦਿੰਨੇ ਆ, ਤਾਂ ਜਿਹੜੇ ਤੱਥ ਦਿਖਾਏ ਨੇ ਉਸ ਨੂੰ ਲੈ ਕੇ ਸਵਾਲ ਇਹਨਾਂ ਦੇ ਵੱਲੋਂ ਚੁੱਕੇ ਗਏ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ।